ਸਤਿ ਸ੍ਰੀ ਅਕਾਲ ਜੀ। ਤੇਰਾ ਭਾਈ ਤੁਸੀਂ ਕਹਿੰਦੇ ਵੀਡੀਓ ਨਹੀਂ ਪਾਉਂਦੇ ਹੈਗੇ, ਦੋ ਦਿਨ ਹੋ ਗਏ, ਬਹੁਤ ਫੋਨ ਆਏ ਐ, ਮੈਸੇਜ ਵੀ ਆਉਂਦੇ ਰਹੇ ਐ। ਅਸੀਂ ਆਖਦੇ ਵੀ ਸਾਨੂੰ ਹੋ ਗਏ, ਮੰਨ ਕੇ ਚੱਲ ਤੂੰ ਅੱਗੇ ਵੀ ਸਾਨੂੰ ਅੱਜ ਪੰਦਰਾਂ ਦਿਨ ਹੋ ਗਏ ਅਲਜਿਆਂ ਨੂੰ। ਪਹਿਲਾਂ ਹਰਜੀਤ ਦੀ ਘਰ ਵਾਲੀ ਆ, ਉਹ ਤੋਂ ਬਾਅਦ ਫਿਰ ਹਸਬੀ ਦੀ ਮੰਮੀ ਢਿੱਲੀ ਹੋ ਗਈ।
ਹੂੰ ਹੂੰ
ਦੇਖ ਲਾ ਉੱਥੇ ਪੰਜ ਸੱਤ ਦਿਨ ਲਾ ਕੇ ਆਈ, ਨਾਲੇ ਪੰਜ ਚਾਰ ਦਿਨ ਚੱਕਣਾ।
ਹੂੰ ਹੂੰ
ਉਹ ਤੋਂ ਬਾਅਦ ਬਾਈ ਇੱਥੇ ਦਰਦ ਉੱਠਿਆ, ਆਹ ਆਹ ਦਿਲ 'ਚ।
ਦਿਲ 'ਚ।
ਇੱਥੇ ਹੁਣ ਜਿਹਨੂੰ ਅਸੀਂ ਇੱਕ ਦੋ ਡਾਕਟਰ ਨੂੰ ਦਿਖਾਇਆ, ਉਹ ਕਹਿੰਦਾ ਗੈਸ ਹੈ। ਉਹ ਗੈਸ ਦਾ ਨਹੀਂ ਤਾਂ ਹੈਗਾ, ਅਟੈਕ ਦਾ ਤਾਂ।
ਫਿਰ ਰੋਪੜ ਗਏ ਬਾਈ ਅਸੀਂ, ਉੱਥੇ ਜਿਹੜੀ ਈਸੀਜੀ ਹੁੰਦੀ ਆ ਉਹ ਲੈ ਲੈਣੇ, ਉਹ ਕਰਾਈ, ਫਿਰ ਟੈਸਟ ਟੂਸਟ ਕਰਾਏ ਉੱਥੇ।
ਹਾਂ, ਹੋਰ ਹੋਰ
ਡਾਕਟਰ ਨੇ ਫਿਰ ਰੋਪੜ ਨੇ ਸਿੱਧਾ ਭੇਜਤਾ, ਕਹਿੰਦਾ ਵੀ ਪੀ ਵੀ PGI ਰੈਫਰ ਕੋਈ ਹੁਣੀ ਲੈ ਜਾਓ।
ਸਿੱਧਾ PGI ਜਾਓ ਕਹਿੰਦਾ। ਹੂੰ ਆ
ਉਦੋਂ ਰਾਤ ਨੂੰ ਇਹ PGI ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਟੈਸਟ ਕਰੇ ਆਪਣੇ ਰਾਤ ਨੂੰ ਇਹ।
ਰਾਤ ਨੂੰ ਘਰ ਤੇ ਸਾਰੇ ਹੀ ਹੈ ਨਾ।
ਹਾਂ, ਰਾਤ ਨੂੰ ਦੋ ਤਿੰਨ ਟੈਸਟ ਕਰੇ ਰਾਤ ਨੂੰ ਉਹਨੇ। ਉੱਥੇ ਕਹਿੰਦਾ ਨਾ ਦਾਖਲ ਕਰ ਲਈ ਵੀ ਬਈ ਵੀ ਥੋੜਾ ਸੀਰੀਅਸ ਆ ਕੰਮ, ਵੀ ਦਾਖਲ ਕਰ ਲਓ।
ਹਾਂ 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 ਆ ਤੁਸੀਂ ਉਹ ਗਏ ਤੇ ਗੱਲ।
ਹਾਂ, ਵੀ ਦਾਖਲ ਕਰ ਲੈਣੀ।
ਹੂੰ
ਮੈਂ ਕਿਹਾ ਠੀਕ ਆ ਜੀ। ਉਹਤੇ ਬਾਅਦ ਫਿਰ ਕਹਿੰਦਾ ਵੀ ਇੰਜੋਗ੍ਰਾਫੀ ਹੋਣੀ ਇੱਕ, ਵੀ ਉਹ ਹੋਣੀ ਆ ਸ਼ੁੱਕਰਵਾਰ ਨੂੰ, ਵੀ ਜਦ ਤੱਕ ਇਹਨੂੰ ਦਵਾਈ ਦੂਈ ਦੇਣੀ ਆ, ਵੀ ਉਰੇ ਵੀ ਵੀ ਐਡਮਿਟ ਕਰਨਾ ਪੈਣਾ।
ਅੱਛਾ ਠੀਕ ਹੈ। ਹਾਂ ਹਾਂ
ਹੁਣ ਇੰਜੋਗ੍ਰਾਫੀ ਅੱਜ ਹੈਗਾ ਸ਼ੁੱਕਰਵਾਰ, ਅੱਜ ਇੰਜੋਗ੍ਰਾਫੀ ਹੋਣੀ ਅੱਜ।
ਅੱਜ ਹੈ।
ਮੈਂ ਤਾਂ ਉਰੇ, ਮੈਨੂੰ ਪਤਾ ਨਹੀਂ, ਬਾਕੀ ਤੋਂ ਫੋਨ ਆਇਆ ਤਾਂ।
ਹਾਂ ਕਹਿੰਦੇ ਹੁਣ ਫੋਨ ਆਇਆ ਤਾਂ ਬਾੜੇ ਵੀ ਤਾਂ ਸਵੇਰ ਦੀ ਉੱਧਰ।
ਹੂੰ
ਕਹਿੰਦੇ ਹੁਣ ਲੰਬਰ ਉੱਥੇ ਕਿਤੇ ਹਾਰਟ ਵਾਲਾ ਇੱਕ ਮਰੀਜ਼ ਆ ਯਾਰ ਉੱਥੇ। ਉੱਥੇ ਹੁਣ ਡਾਕਟਰ ਜਿਹੜੇ ਦੂਏ ਡਾਕਟਰ ਦੇ ਮਰੀਜ਼ ਆ ਉਹਨਾਂ ਦੀ ਹੁੰਦੀ ਆ, ਫਿਰ ਦੂਏ ਡਾਕਟਰ ਦੇ ਆਉਣਾ, ਫਿਰ ਉਹ ਡਾਕਟਰ ਨੇ ਆਉਣਾ, ਉਹਨੇ ਕਰਨੀ ਹੈ।
ਉੱਥੇ ਤਾਂ ਬਹੁਤ ਭੀੜ ਆ। ਹੂੰ ਹੂੰ ਹੂੰ
ਜਾਣੀ ਕਹਿੰਦੇ ਵੀ ਠੀਕ ਹੈ, ਪੱਚੀ ਕੁ ਪੈਸੇ ਆ ਕੰਮ, ਕਹਿੰਦੇ ਤੁਸੀਂ ਟਾਈਮ ਨਾਲ ਲਿਆਏ।
ਹਾਂ, ਅਰੇ ਵੀ ਬਚਾਅ ਰਿਹਾ ਤੁਸੀਂ, ਵੀ ਟਾਈਮ ਕਿਆ ਲਾ ਗਏ, ਵੀ ਵੀ ਮੌਕੇ ਦੀ ਮੌਕੇ ਪਹੁੰਚ ਗਏ ਤੁਸੀਂ, ਉਹ ਫਰਕ ਪੈ ਗਿਆ।
ਹਾਂ ਵੀ ਟਾਈਮ ਨਾਲ ਲਿਆਏ ਤੁਸੀਂ। ਹਾਂ ਹਾਂ ਜਾਣੀ ਆਏ ਆ। ਫਿਰ ਮੈਂ ਆਦਮੀ ਨੂੰ ਕਿਹਾ, ਮੈਂ ਜੇ ਡਾਕਟਰ ਡਾਕਟਰ ਕਹਿੰਦੇ ਜੇ ਪਾਉਣਾ ਪੈ ਗਿਆ ਟਾਈਮ ਪਰ, ਪੈਸੇ ਤਾਂ ਲੋੜ ਨਹੀਂ ਪੈਣੀ ਕਹਿੰਦੇ, ਜੇ ਪਾਉਣਾ ਪੈ ਗਿਆ ਤਾਂ ਪਾਉਣਾ ਵੀ ਹੈਗਾ।
ਹੂੰ
ਫਿਰ ਮੈਂ ਉਹਦਾ ਮੈਂ ਕਹਿ ਤੁਹਾਨੂੰ ਮੈਂ ਪਵਾ ਦਿਓ ਫਿਰ, ਨਹੀਂ ਘੋਲ ਨਾ ਕਰਿਓ।
ਨਾ ਨਾ ਜੋ ਯਾਰ PGI ਤੇ ਤਾਂ PGI ਤੇ ਕੰਮ ਉਤਰ ਗਈ ਸਾਰਾ ਹਨਾ।
ਉਤਰ ਗਏ ਆ ਬਾਈ, ਹੋਰ ਕਿਆ
ਉਹ ਜੋ ਕਹਿਤਾ ਠੀਕ ਹੈ ਉਹਨੇ, ਜੇ ਕਿਹਾ ਵੀ ਪਾਉਣੀ ਲੋੜ ਆ ਭਾਈ, ਡਾਕਟਰ ਨੇ ਕਿਹਾ ਵੀ ਲੋੜ ਆ ਤਾਂ ਪ- ਪਾਉਣਾ ਹੀ ਪੈਣਾ ਆਪਾਂ ਨੂੰ ਯਾਰ, ਠੀਕ ਨਹੀਂ ਗੱਲ?
ਪਾ ਦਿਓ। ਹਾਂ ਹਾਂ ਨਾ ਨਾ ਠੀਕ ਹੈ, ਹੋਰ ਕਿਆ।
ਸੇਫਟੀ ਨਾਲ ਵੱਧ ਹੋਰ ਕੋਈ ਹੋਇਆ ਥੋੜੀ ਯਾਰ।
ਬਾਕੀ
ਬਾਕੀ ਵਧੀਆ ਬਚਾਅ ਰਹੇ ਤਾਂ ਵਧੀਆ। ਵੈਸੇ ਕੰਮ ਉਲਝਿਆ ਬਾਈ ਪਹਿਲਾਂ ਬਾਈ ਹਰਜੀਤ ਉੱਥੇ ਭੈਣ ਉੱਥੇ ਹੀ ਰਹੇ ਸੀ, ਹਸਵੀਰ ਭੈਣ ਚੋ ਕਹਿੰਦਾ ਹਫ਼ਤਾ ਉੱਥੇ ਹੀ ਰਿਹਾ।
ਹੋਰ ਪਹਿਲਾਂ ਉੱਥੇ ਰਹੇ ਵੇ। ਹਾਂ
ਉਹਦੇ ਬਾਅਦ ਹੁਣ ਮਰ ਜਾ ਦੋ ਕੁ ਦਿਨ ਹੋਏ ਤੇ ਘਰ ਆਇਆ, ਫੇਰ ਫਿਰ ਆਹ ਕੰਮ ਛਿੜ ਗਿਆ।
ਆ ਛੱਡ ਗਿਆ ਇੱਧਰ,
ਉੱਪਰ ਤੇ ਇੱਧਰ ਵਿਆਹ ਨੇ ਘੇਰਿਆ ਪਿਆ ਹੈ।
ਉਧਰ ਵਿਆਹ ਏ।
ਵਿਆਹ ਵੀ ਐ ਵੀ ਖਾਸ ਆ ਵੀ ਸਾਡਾ ਅੱਡ ਵੀ ਸਾਦੇ, ਕਿੱਧਰ ਨੂੰ ਜਾਈਏ ਕਿੱਧਰ ਨੂੰ ਜਾਈਏ।
ਉਹੀ ਗੱਲ ਤਾਂ ਸਾਡੀ ਮਾਸੀ ਦੇ ਪੋਤੇ ਦਾ ਵਿਆਹ ਤਾਂ, ਸਗਨ ਵੀ ਮੈਂ ਹੋਰ ਨੂੰ ਦਿੱਤਾ ਫੜਾਇਆ ਆਪਣੇ ਮਾਮੇ ਦੇ ਪੋਤੇ ਨੂੰ।
ਹਾਂ ਹਾਂ
ਮੈਂ ਕਿਹਾ ਤੂੰ ਸਗਨ ਦੇ ਦੀ, ਦੱਸ ਦੀ ਅਗਲੇ ਵੀ ਉਹਨਾਂ ਧਿਆਨ ਨਹੀਂ ਹੋਣਾ ਭਾਈ। ਅੱਜ ਬਰਾਤ ਆ, ਪਰਸੋਂ ਮੇਲ ਤਾਂ ਜਾਏ ਨਹੀਂ ਹੋਇਆ, ਪਰਸੋਂ ਹਰਜੀਤ ਦੀ ਘਰ ਦਾ ਭੋਗ ਤਾਂ।
ਹਾਂ
ਅੱਜ ਤਾਂ ਅੱਜ ਬਰਾਤ ਇੱਕ ਗੈਪ ਤਾਂ ਵਿੱਚ, ਅੱਜ ਬਰਾਤ ਹੀ, ਹੁਣ ਅੱਜ ਉੱਧਰ ਨੂੰ ਹੋ ਗਏ ਸਾਰੀ ਫੇਰ ਚੰਡੀਗੜ੍ਹ ਨੂੰ। ਇੱਕ ਸਾਲਾ ਕੰਮ ਅਲਝਿਆ ਹੋਇਆ ਤਾਂ ਬਾਈ ਔਖਾ ਹੋਇਆ ਪਿਆ ਕੰਮ ਸਾਰੇ ਹੀ, ਹਲੇ ਅਲਝਿਆ ਪਿਆ ਟਾਣਾ। ਨਹੀਂ ਤਾਂ ਅਸੀਂ ਤਾਂ ਗੰਨੇ ਦੇ ਗੇੜੇ ਲਾ ਲੈਣੇ ਤੇ ਹੁਣ ਤਾਂ ਇੱਕ ਅੱਧਾ ਘਟਾ ਦੇਣਾ ਤਾਂ ਭਈਏ ਮਿਲੇ ਵੇ ਤੇ ਹੋਰ ਉਹ ਵੀ ਲੱਦ ਦੇਣਾ ਤਾਂ ਹੁਣ ਤਾਂ ਅੱਧਾ ਗੇੜਾ ਲਾਇਆ ਹੋਣਾ ਤਾਂ। ਚਲੋ ਜਿੱਥੇ ਮਹਾਰਾਜ ਰੱਖਣਾ ਉੱਥੇ ਹੀ ਰੱਖਣਾ, ਜਾਂ ਜਾਣਾ ਜਦ ਹੀ ਜਾਣਾ ਹੈ, ਠੀਕ ਨਹੀਂ ਗੱਲ?
ਆਹੋ ਚਲੋ ਜੋ ਹੋਣਾ ਹੋਣਾ ਹੀ ਆ, ਠੀਕ ਨੀ ਗੱਲ।
ਹਾਂ ਹਾਂ ਬਾਕੀ ਨਹੀਂ ਬਾਈ, ਦਰਦ ਹੁੰਦਾ ਨਾ ਜੀ, ਕੋਈ ਵੀ ਇਨਸਾਨ ਹੈ, ਇਹਨੂੰ ਢਿੱਲ 'ਚ ਨਾ ਰੱਖੋ।
ਬਾਕੀ ਬਚਾਓ ਰੱਖੋ ਆਪਣੇ। ਹੂੰ
ਜੇ ਆਪਣੇ ਆਹ ਚੀਜ਼ 'ਚ ਦਰਦ ਹੁੰਦਾ ਨਾ, ਜਦੇ ਦੀ ਕਰਾਓ ਕੋਲਾ ਕੁਛ, ਜਦੀ ਚੈੱਕ ਕਰਾਓ।
ਹੂੰ ਚਾਹੇ ਚਾਹੇ ਆਪਣਾ ਗੈਸ ਗੂਸ ਭਰਾ ਲਓ ਬਾਈ, ਅਸੀਂ ਵੀ ਗੈਸ ਭਰੇ ਦੋ ਦਿਨ, ਅਸੀਂ ਅਸੀਂ ਵੀ ਦੋ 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 ਦਿਨ ਕੱਢਤੇ ਤੇ ਆਪਾਂ ਨੇ ਵੀ ਗੈਸ ਵਿੱਚ ਤੀਏ ਤੀਏ ਦਿਨ ਜਾ ਕੇ ਅਸੀਂ ਕਰਾਈ ਆ।
ਹਾਂ, ਅਸੀਂ ਵੀ ਗੈਸ ਪਰੇ ਬੈਠੇ ਤੇ ਕਹਿੰਦੇ ਗੈਸ ਦਾ ਦਰਦ ਹੈ, ਗੈ- ਕੱਢਤੇ ਤੇ ਯਾਰ, ਕਹਿੰਦੇ ਗੈਸ ਦਾ ਦਰਦ ਹੈ ਜੀ। ਹੋਰ ਉਹ ਤਾਂ ਨਿੰਦਰ ਦਾ ਫੋਨ ਆ ਗਿਆ ਕੁੜੀ ਦਾ ਹੁਣ, ਕਹਿੰਦੀ ਤੁਸੀਂ ਪਹਿਲਾਂ ਇਹਨੂੰ ਚੈੱਕ ਕਰਾਓ, ਕਹਿੰਦੀ ਇਹ ਦਰਦ ਕੈਪ ਦਾ ਕਾਹਦਾ ਹੈ।
ਹਾਂ,
ਆਪਾਂ ਕਹੀ ਜਾਂਦੇ ਇੱਥੇ ਦਰਦ ਆ ਇਹਦਾ, ਇਹ ਤਾਂ ਲਵਲੀ ਨੇ ਵੀ ਮੈਨੂੰ ਕਹਿ ਦਿੱਤਾ, ਕਹਿੰਦਾ ਹੁਣ ਦਵਾਈ ਨਹੀਂ ਦੇਣੀ ਇਹਨੂੰ ਕੋਈ ਵੀ, ਕਹਿੰਦਾ ਕਹਿੰਦਾ ਇਹਨੂੰ ਪਹਿਲਾਂ ਕਰਾਓ ਐਂਡੋਗ੍ਰਾਫੀ, ਕਿਹੜੀ ਹੁੰਦੀ ਕਹਿੰਦੇ ਉਹ ਕਰਦੇ ਆ, ਉਹਦੇ ਮਾ ਆ ਗਈ ਸ਼ਿਕਾਇਤ, ਤਾਂ ਹੀ ਫਿਰ ਚੱਕ ਕੇ ਰੱਖੇ ਉੱਥੇ ਨੂੰ।
ਆਪਾਂ ਇਹਨੂੰ ਹਾਂ ਹੂੰ
ਵਧੀਆ ਜਿਹੜਾ ਇਹ ਹੁਣ ਕੰਮ ਟਾਈਮ ਨਾਲ ਸਾਂਭ ਲਿਆ, ਸਾਂਭ ਲਿਆ।
ਵਧੀਆ, ਪਤਾ ਲੱਗ ਗਿਆ, ਬਚਾਅ ਹੋ ਗਿਆ।
ਹਾਂ, ਨਾਲੇ ਸਾਲੇ ਇਹਦਾ ਅਟੈਕ ਆਈ ਜਿਹਾ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ, ਉਹ ਡਰਦੇ ਆ।
ਹੁਣ ਆਪਾਂ ਇਹਨੂੰ ਕੋਈ ਛੱਡ ਪਾ ਡਰਦੇ ਆ, ਹੁਣ ਹੁਣ ਤਾਂ ਵੀਹ ਪੱਚੀ ਪਰਸੈਂਟ ਆ, ਗਾਹ ਨੂੰ ਵੱਧਦਾ ਵੱਧਦਾ ਸੌ ਹੋ ਜਾਵੇ ਫਿਰ ਕਿਆ ਕਰੂਗਾ ਤੂੰ?
ਹੋਰ ਉਹੀ ਗੱਲ ਹੈ। ਨਾ ਨਾ ਠੀਕ ਹੈ, ਪਹਿਲੀ ਜੜ ਫੜ ਜਿਵੇਂ ਬਿਮਾਰੀ ਕੀ ਫੜ ਲਓ ਬਸ।
ਇਹ ਤਾਂ ਜਦ ਸ਼ੁਰੂ ਸ਼ੁਰੂ ਹੋ ਗਿਆ, ਜਦੇ ਫੜ ਲਓ ਇਹਨੂੰ, ਜਦੇ ਬਚਾਓ ਆਪਣਾ।
ਜਿਹੜੀ ਕੋਈ ਵੀ ਇਨਸਾਨ ਆ ਚਾਹੇ, ਸ- ਖਾਣਾ ਪੀਣਾ ਨਹੀਂ ਸੈੱਟ ਹੈਗਾ ਆਪਣਾ।
ਉਹ ਤੋਂ ਬਾਅਦ ਆਪਣਾ ਬਾਈ ਖਾਣਾ ਪੀਣਾ ਸੈੱਟ ਕਰੋ, ਹਨਾ, ਚੱਕਰ ਉਹੀ ਆ।
ਖਾਣਾ ਪੀਣਾ ਸੈੱਟ ਕਰੂੰਗਾ ਵੀ ਕਿਆ ਤੂੰ ਹਰੇਕ ਚੀਜ਼ ਮੈਂ ਸਾਲੇ ਦਵਾਈਆਂ ਸਪਰੇਆਂ ਹੁੰਦੀਆਂ, ਕਿਆ ਕਰੂੰਗਾ ਸੈੱਟ ਤੂੰ?
ਹੂੰ ਆਪਾਂ ਹੀ ਕਰਦੇ, ਆਪਾਂ ਹੀ ਕਰਦੇ, ਚੱਲ ਕਿਆ ਕਰੀਏ।
ਆਪਾਂ ਹੀ ਕਰਦੇ ਆ, ਕਿਆ ਕਰੀਏ।
ਦੂਈ ਗੱਲ ਇਹ ਆ, ਇੱਕ ਤਾਂ ਐਕਸਰਸਾਈਜ਼ ਨਹੀਂ ਕਰਦੇ ਬਹੁਤੀ ਆਪਾਂ, ਕਹਿੰਦਾ ਨਹੀਂ ਰੋ ਪੈਸੇ ਰੋਟੀ ਦੀ ਬਾਅਦ ਸ਼ਾਮ ਦੀ ਬਾਅਦ
ਤੁਰਨਾ ਚਾਹੀਦਾ ਬਾਈ ਰੋਟੀ ਦੇ ਬਾਅਦ। ਸ਼ਾਮ ਦੇ ਬ- ਸ਼ਾਮ ਨੂੰ ਦੋ ਤਿੰਨ ਕਿਲੋਮੀਟਰ ਤੁਰੋ ਰੋਟੀ ਖਾ ਕੇ।
ਸ਼ਾਮ ਦੀ ਰੋਟੀ ਚਾਹੇ ਤੁਸੀਂ ਦੋ ਖਾਓ ਚਾਹੇ ਤਿੰਨ ਖਾਓ, ਮੈਟਰ ਨਹੀਂ ਕਰਦੀਆਂ।
ਹਾਂ, ਤੁਰੋ।
ਸ਼ਾਮ ਦੀ ਰੋਟੀ ਦੇ ਬਾਅਦ ਤੁਰ ਕੇ ਸੈਰ ਕਰੋ, ਮਤਲਬ ਇੱਕ ਘੰਟੇ ਬਾਅਦ ਆ ਕੇ ਆਪਣਾ ਪੈ ਜਾਓ ਚਾਹੇ।
ਅਸੀਂ ਆਪਾਂ ਨੇ ਪਤਾ ਰੋਟੀ ਖਾਣੀ ਮਿੰਜੇ ਬਗੈਰ ਜਿਹੜਾ ਉੱਥੇ।
ਹਾਂ, ਆਪਣਾ ਸਾਫ ਹੋਰਾ, ਆਪਾਂ ਦਿਨ ਦਿਨ ਕੁਝ ਨਹੀਂ ਖਾਂਦੇ ਬਹੁਤਾ, ਰਾਤ ਨੂੰ ਥੱਕ ਹਾਰ ਕੇ ਆ ਕੇ ਰੱਜ ਕੇ ਖਾ ਕੇ ਪੈ ਜਾਂਦੇ, ਉਹ ਸਾਰਾ ਖਤਰਨਾਕ ਦਾ ਕੰਮ।
ਹਾਂ, ਹੋਰ ਹਾਂ, ਹੋਰ ਤੁਰਨਾ ਸਭ ਤੋਂ ਵਧੀਆ ਚੀਜ਼ ਹੈ, ਜਿਹੜਾ ਬੰਦਾ ਤੁਰਦਾ ਹੈ, ਸਾਈਕਲ ਚਲਾਓ ਥੋੜਾ।
ਹੂੰ
ਇਹ ਬਿਮਾਰੀਆਂ ਤਾਂ ਅਸਲ ਵਿੱਚ ਨਾ ਕੁਛ ਸਮਾਨ ਨੇ ਲਾਤੀ ਸਾਡੇ ਆਪਾਂ ਨੂੰ, ਇਹ ਸੰਦਾ ਜਿਹੜੇ ਮੋਟਰਸਾਈਕਲ ਗੱਡੀਆਂ ਕਾਰਾਂ ਆ ਗਈਆਂ, ਕੁਛ ਇਹ ਖਾਣੇ ਵਾਲੇ ਨੇ ਲਾਤੀਆਂ।
ਹੂੰ ਹੂੰ ਉਹ ਸਾਡੇ ਬਈ ਆਪਣੀ ਵੀ ਗਲਤੀ ਰੇਹਾਂ ਸਪਰੇਹਾਂ ਵਾਲੀ ਇਹ ਜ਼ਹਿਰ ਇੱਕ ਤਰ੍ਹਾਂ ਦੀ, ਇਹ ਕਿਹੜੇ ਪਿਓਰ ਪਿਓਰ ਚੀਜ਼ ਆ ਉਹ।
ਹਾਂ, ਉਹ ਬੰਦਾ ਆਪਣੇ ਖਾਤੇ ਵੀ ਨਹੀਂ ਬੀਜ ਸਕਦਾ, ਹੁੰਦੀ ਓ ਨਹੀਂ, ਉਹ ਦੇਖਣ ਦਾ ਕਰਕੇ ਹੁੰਦੀ ਹੀ ਨਹੀਂ ਕੁਛ।
ਕਿਆ ਕਰੇ, ਹਲੀ ਹੁੰਦੀ ਨਹੀਂ, ਫੇਰ ਕਿਆ ਕਰੀਏ ਦੱਸ ਮੈਨੂੰ ਤੂੰ? ਉਹ ਲਾਈਫ ਦੀ ਆਰਗੈਨਿਕ ਹਲੀ ਹੋਈ ਨਹੀਂ ਹੈਗੀ, ਕਰੀਏ ਦੱਸ ਮੈਨੂੰ ਤੂੰ?
ਆਹ ਉਹੀ ਤਾਂ ਗੱਲ।
ਕਿਹੜੇ ਢੱਡੇ ਖੁਸ਼ ਛਾਲ ਮਾਰਦੀ ਹੁਣ, ਸਪਰੇਅ ਆ ਕੇ ਆਪੇ ਖਾਣੀ ਪੈਂਦੀ ਭਾਈ।
ਉਹ ਹੋਰ ਇਹ ਜਿਹਾ ਹਾਲ ਹੋਇਆ ਸਾਲਾ।
ਇਹ ਤਾਂ ਹੁਣ ਭਾਈ ਪਤਾ ਨਹੀਂ ਕਿਆ ਕਰੀਏ ਹੁਣ, ਨਹੀਂ ਕੱਢਦੇ ਫਿਰ ਖਰਚਾ ਹੀ ਪੂਰਾ ਹੁੰਦਾ।
ਹਾਂ, ਨਹੀਂ ਹੁੰਦਾ।
ਉਦੋਂ ਮੈਂ ਕਿਹਾ ਕਿੰਨੇ ਦਾਣੇ ਹੋਏ, ਜਿੰਨੇ ਬੀਜੇ ਦੇ ਦਾਣੇ ਉਨੇ ਵੀ ਨਿਕਲੇਗੇ।
ਉਨੇ ਕੇ ਨਿਕਲੇ, ਉਨੇ ਕੇ ਨਿਕਲੇ ਬਸ।
ਇਹ ਚੱਕਰ ਆ ਭਾਈ। ਬਾਕੀ ਪਤਾ ਨਹੀਂ ਹੁਣ ਇਹਦਾ ਸੋਲੂਸ਼ਨ ਦਾ ਵੀ ਸਾਨੂੰ ਪਤਾ ਨਹੀਂ ਕਿਆ, ਉਹ ਭਾਈ ਰੱਬੇ ਜਾਣਦਾ।
ਹਮ। ਇੱਕ ਸਾਲਾ ਸਬਜ਼ੀ ਮੈਂ ਤੇਲ ਜਮਾਂ ਹੀ ਘੱਟ ਚਾਹੀਦੀ ਸੰਧਿਆਈ, ਰੋਟੀ ਬਿਨਾਂ ਚੋਪੜ ਦੇ ਖਾਣੀ ਚਾਹੀਦੀ ਹੈ।
ਜੇ ਇੱਕ ਤੁਹਾਨੂੰ ਦੱਸਾਂ ਚ ਮੈਂ ਪਹਿਲੀ ਗੱਲ ਤਾਂ ਦੇਸੀ ਘੀ ਜ਼ਰੂਰ ਖਾਓ, ਸਾਨੂੰ ਵਧੀਆ ਚੀਜ਼ ਆ।
ਹੈਂ ਹੂੰ ਹੂੰ
ਤੁਸੀਂ ਖਾਣਾ ਖਾਂਦੇ ਆਪਾਂ ਦੇਸੀ ਘੀ ਪੱਕਾ ਵਿੱਚ ਪਾਓ, ਐ ਨਹੀਂ ਵੀ ਜ਼ਿਆਦਾ ਪਾਓ ਵੀ ਤੁਸੀਂ ਉਹੀ ਖਾ ਡੱਬੇ ਡੱਬਾ ਬਣਾਉਣਾ, ਇੱਕ ਚਮਚਾ ਬਹੁਤ ਹੁੰਦਾ ਇੱਕ ਬੰਦੇ ਵਾਸਤੇ ਦਿਹਾੜੀ ਦਾ, ਉਹ ਜ਼ਰੂਰੀ ਚੀਜ਼ ਆ।
ਹੂੰ ਹੂੰ
ਇੱਥੇ ਡਾਕਟਰ ਨੇ ਕਰਿਆ ਮਨਾ ਖਾਣਾ, ਉਹਦੇ ਉਹਦੇ ਬਿਨਾਂ ਖਾਣ ਵਾਲਾ ਬਿਮਾਰੀ ਬਹੁਤ ਲੱਗਦੀ।
ਚੱਕਰ ਪਤਾ ਕਿਆ ਹੈ, ਆਪਾਂ ਦੀ ਬਿਮਾਰੀ ਹੈ ਆਪਾਂ ਨੂੰ। ਹੁਣ ਆਪਾਂ ਨੇ ਕਿ ਮੰਨ ਕੇ ਚੱਲੋ ਦੇਸੀ ਘੀ ਪਾ ਲਿਆ ਚਮਚਾ, ਗਰਮ ਸਬਜ਼ੀ ਹੈ, ਗੈਲ ਫਰਿੱਜ ਮਤੇ ਰੱਖਣਾ ਕਰਾਂ ਦਹੀਂ ਕੱਢ ਕੇ ਗੈਲੇ ਉਹ ਖਾਣਾ, ਗੈਲੇ ਸਾਲਾ ਪਾਣੀ ਠੰਡਾ ਨਹੀਂ, ਪਾਣੀ ਰੋਟੀ ਦਾ ਪੰਦਰਾਂ ਵੀਹ ਮਿੰਟ ਬਾਅਦ ਪੀਣਾ ਚਾਹੀਦਾ।
ਹਾਂ ਹਾਂ ਜਾਂ ਪਹਿਲਾਂ ਪੀਓ ਜਾਂ ਬਾਅਦ ਚ।
ਜਾਂ ਪਹਿਲਾਂ ਪੀ ਲਓ ਜਾਂ ਬਾਅਦ ਬਾਅਦ ਪੀਓ, ਜਦੇ ਜਲ ਕਰ ਦੇਣਾ ਇਕੱਠਾ ਸਾਰਾ ਕੁਝ। ਸਾਲੀ ਮਸ਼ੀਨਰੀ ਉਹ ਅੰਦਰ ਕਿਆ ਕਰੂੰਗੇ ਜਿਹੜਾ ਸਾਰਾ ਧੂਆ ਕੱਢ ਦੇਣਾ ਉਹਤੇ ਹੈ।
ਚਲੋ ਭਾਈ,
ਚਾਹ ਚਾਹ ਛੱਡ ਦੇਣੀ, ਚਾਹ ਜਿੰਨੀ ਵਾਰੀ ਬਣ ਗਈ, ਵੀਹ ਵਾਰੀ ਪੀ ਚਾਹੇ ਤੀਹ ਵਾਰੀ ਪੀ, ਸਾਲੀ ਪੀਣੀ ਓ ਪੀਣੀ ਹੈ।
ਚੱਲ ਚਾਹ ਦਾ ਕੋਈ ਚਾਹ ਬਿਨਾਂ ਜ਼ਿੰਦਗੀ ਕਿਸ ਲੰਘਦੀ ਹੈ।
ਫਿਰ ਉਹੀ ਗੱਲ ਹੈ। ਆਹ, ਚੱਲ ਬਸ ਆਹ
ਚੱਲ ਭਾਈ, ਜੋ ਹੈ ਭਾਣਾ ਰੱਬ ਦਾ, ਠੀਕ ਆ। ਬਾਕੀ ਭਾਈ ਸਾਹਿਬ ਠੀਕ ਠਾਕ ਰਹੋ ਬਾਕੀ।
ਬਸ ਖਾਣਾ ਦਾਣਾ ਸਮਝ ਸੁਧਾਰੋ ਆਪਣਾ ਭਾਈ, ਮਗੌਲ ਦੀ ਗੱਲ ਨਹੀਂ ਹੈਗੀ, ਹੈ ਕਿ ਨਹੀਂ?
ਹੂੰ
ਗੌਰ ਕਰੋ।
ਵਕਤ ਬਾਈ ਦੇ ਪਤਾ ਲੱਗਦਾ ਚੀਜ਼ਾਂ ਦਾ ਹੋ ਕਿ ਨਹੀਂ।
ਹਾਂ ਹੋਰ ਹੈ, ਹੋਰ ਕਿਆ ਗੱਲਾਂ ਗੌਰ ਤੇ ਨਹੀਂ, ਬਾਅਦ ਪਤਾ ਲੱਗਦਾ ਢਿੱਲਾ ਹੋ ਜਾਂਦਾ ਬੰਦਾ।
ਅੱਜ ਪਹਿਲਾਂ ਤਾਂ ਆਪਾਂ ਗੌਰ ਤੇ ਨਹੀਂ ਗੱਲਾਂ, ਜਦੋਂ ਵਕਤ ਪੈਂਦਾ ਫੇਰ ਸਮਝ ਆਉਂਦੀ ਬਈ ਸਾਲਾ ਵੀ ਬਹੁਤ ਗਲਤ ਚੱਲਦੇ ਆਪਾਂ।
ਹਾਂ ਹਾਂ, ਇੱਕ ਸਰੀਰ ਨਾਲ ਜਮਾ ਅਣਗਹਿਲੀ ਨਾ ਕਰੋ ਬਸ, ਕੋਈ ਦਰਦ ਹੁੰਦਾ ਸਾਲਾ ਜਦੇ ਟੈਸਟ ਕਰਾਓ ਉਹਦਾ।
ਹੂੰ ਕਰਾਓ ਜੀ ਕਰਾਓ,
ਹਾਂ
ਕੁਛ ਨਹੀਂ, ਪੈਸਾ ਪੂਸੇ ਤੇ ਪਰਵਾਹ ਨਾ ਕਰੋ, ਪੈਸਾ ਨਾਲ ਹੀ ਜਾਣਾ, ਸਰੀਰ ਨਹੀਂ ਜਾਣਾ।
ਨਾ ਨਾ, ਪੈਸਾ ਸਾਲਾ ਪੈਸੇ ਤੇ ਪੈਸੇ ਸਰੀਰ ਤੇ ਉੱਪਰ ਨੂੰ ਕੁਝ ਵੀ ਨਹੀਂ ਹੈਗਾ।
ਸਰੀਰ ਜੇ ਸਰੀਰ ਸਹੀ ਹੈ ਤਾਂ ਸਾਲ ਦੋ ਸਾਲ ਸਾਲ ਦੋ ਸਾਲ ਹੋਰ ਜੀ ਲੂੰਗੇ।
ਪੈਸਾ ਗਿਆ, ਜੇ ਸਰੀਰ ਆ ਤਾਂ ਪੈਸਾ ਹੈ, ਨਹੀਂ ਪੈਸਾ ਵੀ ਨਹੀਂ ਹੈਗਾ ਕਿਆ ਹੈ।
ਹਾਂ ਹਾਂ, ਉਹਨਾਂ ਨੇ ਸਾਲ ਦੋ ਸਾਲ ਹੋਰ ਜੀ ਲੂੰਗੇ ਜੇ ਸਰੀਰ ਸਹੀ ਆ।
ਹੋਰ ਨਾ ਨਾ ਠੀਕ ਹੈ
ਇਹ ਤਾਂ ਯਾਰ ਬਿਨ ਬੁਲਾਈ ਮੌਤ ਵਾਲਾ ਕੰਮ ਹੈ ਕਿ ਨਹੀਂ?
ਹੋਰ। ਹਾਂ
ਇਹ ਤਾਂ ਜਿਹੜੀ ਰੱਬ ਲਿਖੀ ਉਹ ਰਜਾ ਲਿਖੀ ਹੋਈ ਆ।
ਉਹ ਤਾਂ ਲਿਖੀ ਵੀ ਉਹ ਹੈ।
ਇਹ ਤਾਂ ਇਹਦਾ ਆਪ ਆਹੀ ਜਿਹੜੀ ਉਹ ਗਲਤ ਹਾਲੀ ਇਹ ਵੀ ਆਪਣੀਆਂ ਗਲਤੀਆਂ ਨਾਲ ਉਹ ਬਹੁਤ ਗਲਤ ਆ।
ਹੋਰ
ਚਲੋ ਭਾਈ ਸੁਧਾਰੋ, ਇਸ ਤਾਂ ਬਹਿ ਕੇ ਦੋਹਾਂ ਬਣੇ ਵੇ ਗਿਆਨੀ ਹੁਣ।
ਹਾਂ ਹਾਂ
ਬਾਕੀ ਚਲੋ ਠੀਕ ਆ ਅੱਜ।
ਹਾਂ ਠੀਕ ਆ ਜੀ।
ਕਰਿਆ ਮਾਮੇ ਉਹਨੇ ਨਾ ਐ you tap, ਮਤਲਬ ਇੱਕ ਉਹ, ਅ, ਬਾਲਾ ਲਾ ਕੇ ਉਹਦੇ ਉੱਪਰ ਐ you tap ਬਣਾਇਆ ਹੋਇਆ, ਉਹ ਗੰਨਾ ਰੱਖਦਾ ਉਹਦੇ ਚ ਉਨੀ ਕੇ ਅੱਖ ਕੱਢ ਲੈਂਦਾ ਬਸ, ਪੂਰੀ ਵੀ ਨਹੀਂ ਟੁੱਟਣ ਦਿੰਦਾ।
ਹੂੰ ਆਹੋ। ਹੂੰ
ਇੱਕ ਸਾਈਡ ਤੇ ਹੈਗਾ ਕੱਢਦਾ, ਫਿਰ ਉਹਨੇ ਲੇਬਰ ਲਾਈ ਹੋਈ ਨਰੇਗਾ ਵਾਲੀ।
ਹੂੰ
ਉਹ ਕਹਿੰਦਾ ਵੀ ਅੱਧੀ ਕੁ ਲੇਬਰ ਮੇਰੇ ਕੋਲ ਦੋ ਸੌ ਨੱਬੇ ਰੁਪਏ ਦਿਹਾੜੀ ਵਾਲੀ ਹੈ, ਵੀ ਅੱਧੀ ਕੁ ਸਾਢੇ ਤਿੰਨ ਸੌ ਦਿਹਾੜੀ ਵਾਲੀ ਹੈ।
ਹੂੰ ਹੂੰ ਹਾਂ
ਵੀ ਉਹਨਾਂ ਨੇ ਬਸ ਉਹਦੇ ਚ ਪਾ ਪਾ ਕੇ ਉਹ ਰੱਖੀ ਜਾਣਾ, ਟਰੇਆਂ ਰੱਖ ਦੇਣੀਆਂ, ਮੁੜ ਕੇ ਟਰੇਆਂ ਪਰ ਉਹ ਫੁਆਰਿਆਂ ਨਾਲ ਪਾਣੀ ਪਾਉਣਾ, ਮੈਂ ਤਿਆਰ ਹੋ ਜਾਂਦਾ।
ਠੀਕ ਹੈ।
ਹੁਣ ਜਿਵੇਂ ਆਪਣਾ ਹੋਰ ਆਪਾਂ ਲੱਲਾ ਬੱਬਾ ਕਰਦੇ ਆ ਖੇਤ 'ਚ ਕਰਕੇ ਸੇ ਬੈੱਡ ਬਣਾ ਕੇ ਉਹਨੇ ਬਾਅਦ ਚੋਂ ਉੱਕਣੇ ਇੰਨਾ ਨਾ ਹੋਇਆ ਹੋਇਆ ਰੱਖ ਦੇਣਾ।
ਹੂੰ
ਅਸੀਂ ਸਵਾ ਕਨਾਲ ਦਾ ਬੀਜ ਲਿਆਏ ਤੇ ਉੱਤੇ ਉਹੀ ਬੀਜ ਲਿਆਏ ਜੇ ਪਚਾਨਵੇਂ ਦਾ,
ਰਾਜਾ ਵੀਰ ਉਤੇ ਹੀ ਲਿਆ ਇਹਦਾ।
ਹੂੰ
ਅਠਾਰਾਂ ਕੁ ਸੌ ਰੁਪਏ ਦਾ ਸਾਡਾ ਬੀਜ ਬਣਿਆ ਤਾਂ ਸਾਰਾ ਸਵਾ ਕਨਾਲ ਦਾ।
ਹੂੰ
ਪਰ ਉਹਦੀ ਅਹ, ਜਿਵੇਂ ਹੁਣ ਇਹ ਕਹਿਣ ਤੇ ਮੋਰਿੰਡੇ ਮਿੱਲ ਦੇ ਵਿੱਚ ਥੋਥਾ ਜਿਹਾ ਨਹੀਂ ਹੈਗਾ, ਮੇਰੇ ਗੰਨੇ 'ਚ ਨਹੀਂ ਹੈਗਾ ਉਹ।
ਹਾਂ ਅੱਛਾ,
ਹਾਂ, ਅਸੀਂ ਇੱਕ ਕਨਾਲ ਤੇ ਬੀਜ ਮੇਰੇ ਕੋਲ ਮੈਂ ਕਹਿੰਦਾ ਵੀ ਕਿਤੇ ਤੇ ਕਿਤੇ ਪਜਾਤਾ ਸੀ।
ਹੂੰ ਵਧੀਆ।
ਹਾਂ,
ਗੰਨਾ ਹੋਇਆ ਤਾਂ ਬਹੁਤ।
ਉਹ ਵੀ ਤ- ਉਹ ਤਜਰਬਾ ਆ ਗਿਆ ਨਾ ਉਹਨੂੰ ਬੰਦੇ ਨੂੰ
ਉੱਥਾ ਵੀ ਸਾਲਾ ਪਹਿਲਾਂ ਪਚਾਨਵੇਂ ਕਿੰਨੇ ਬਾਅਦ ਮਾ ਪੈਂਦਾ, ਪਹਿਲਾਂ ਨਹੀਂ ਹੈਗਾ।
ਨਹੀਂ ਨਹੀਂ, ਪਹਿਲਾਂ ਨਹੀਂ ਹੈਗਾ।
ਹੈ ਬਾਅਦ ਮਾ ਪੈਂਦਾ ਯਾਰ, ਜਿਹੜਾ ਟਾਈਮ ਜਿਹਾ ਟੱਪ ਜਾਂਦਾ ਨਾ ਅਖੀਰ ਜੇ
ਪਹਿਲਾਂ।
ਹਾਂ,
ਮਜਾ ਕੇ
ਹਾਂ,
ਫੇਰ ਗੱਬੇ ਦੇ ਭੂ ਪੁੱਲ
ਯਾਰ ਸਾਲਾ ਗੱਬੇ ਤੇ ਪੋਲਾ ਜਿਹਾ ਹੋ ਜਾਂਦਾ ਇਹ, ਫਿਰ
ਪੋਲਾ ਹੋ ਜਾਂਦਾ
ਭੌਂਕ ਜੀ ਖਾਲੀ ਹੋ ਆ।
ਵਜਨ ਵੀ ਤੋੜਦਾ ਬਹੁਤ ਇਹ, ਫਿਰ ਵਜਨ ਤੋੜਦਾ ਹੈ।
ਬਹੁਤ, ਤੋੜਦਾ ਫਿਰ। ਹੁਣ ਤਾਂ ਹੁਣ ਤਾਂ ਵਜਨ ਬਹੁਤ ਹੈ।
ਹਾਂ,
ਬੀਜ ਵੀ ਹੁਣ ਇਹੀ ਆ।
ਐ
ਉਹ ਬੀਜ ਵੀ ਹੁਣ ਮੇਰੀ ਗੱਲ ਸੁਣ ਲੈ, ਸਾਰੇ ਗੰਨੇ ਬਿਮਾਰੀ ਲੱਗੀ ਵੀ ਇੱਕ ਪਚਾਨਵੇਂ ਬਚਿਆ ਪਿਆ।
ਹਾਂ
ਐਤਕੀ ਨਵੀਂ ਕਲੋਲ ਆ ਮਿੱਲ ਦੀ ਪਰਚੀਆਂ ਪਰ ਪਚਾਨਵੇਂ ਛਪਾਇਆ ਹੀ ਨਹੀਂ।
ਹਾਂ।
ਫੇਰ
ਮੈਂ ਕੱਲ ਸਰਵੇਅਰ ਨੂੰ ਫੋਨ ਕਰਿਆ, ਮੈਂ ਕਿਹਾ ਵੀਰ ਪਰਚੀ ਤਾਂ ਪਹੁੰਚ ਗਈ, ਵੀ ਉੱਪਰ ਪਚਾਨਵੇਂ ਦਾ ਨਾਂ ਹੀ ਨਹੀਂ ਹੈਗਾ।
ਹਾਂ ਹਾਂ
ਕਹਿੰਦਾ ਵੀਰੇ ਪ੍ਰਿੰਟ ਹੀ ਨਹੀਂ ਹੋਇਆ, ਵੀ ਬਸ ਤੁਸੀਂ ਲਿਆਈ ਚਲੋ, ਕਹਿੰਦਾ ਜਿਹੜਾ ਹੈਗਾ ਪਚਾਨਵੇਂ ਹੈਗਾ, ਕਹਿੰਦਾ ਪਚਾਸੀ ਹੈਗਾ, ਲਿਆਈ ਜਾਓ।
ਨਾ ਠੀਕ ਆ ਫਿਰ, ਠੀਕ ਆ।
ਹਾਂ, ਮੈਂ ਕਿਹਾ ਕਿਤੇ ਕੱਲ ਨੂੰ ਤੁਸੀਂ ਐਂ ਕਹਿ ਦੋ ਵੀ ਮੈਂ ਪਰਚੀ ਦਿੱਤੀ ਤੁਹਾਨੂੰ, ਮੈਂ
ਹੂੰ।
ਹਾਂ, ਉਹ ਗੇਤੀ ਵੈਰਾਈਟੀ ਜੀ ਇਹ, ਠੀਕ ਆ।
ਕਿਹਾ ਮੇਰੇ ਕੋਲ ਤਾਂ ਪਚਾਨਵੇਂ ਹੀ ਆ। ਹਾਂ,
ਹਰ
ਜਿਹੜਾ ਲੋਟ ਲੱਗਦਾ ਘੜੀ ਜਾਓ, ਜਿਹੜਾ ਦੇਖਦਾ ਵੀ ਭਾਈ ਜਿਹੜਾ ਕੋਈ ਬੀਜਣਾ ਪਤਾ ਹਾਲੀ ਮੱਕੀ ਦੇ ਟਾਈਮ ਰਹਿਣਾ, ਕਣਕ ਦਾ ਤਾਂ ਗਿਆ ਹਨਾ, ਹੁਣ ਤਾਂ ਮੱਕੀ ਉਹ ਲੋਟ ਰਹੂਗੀ।
ਕਣਕ ਦਾ ਤਾਂ ਗਿਆ, ਮੱਕੀ ਉਹ ਬੀਜ ਹੋਊਗੀ, ਮੱਕੀ ਲੋਟ ਰਹੂਗੀ।
ਸਾਢੇ ਵੀ ਚਾਰ ਕਿੱਲੇ ਅਸੀਂ ਬੀਜਣੇ ਤੇ ਮਿੱਲੇ ਲੇਟ ਹੋ ਗਿਆ, ਪੰਦਰਾਂ ਵੀਹ ਦਿਨ ਪਹਿਲਾਂ ਚੱਲਦਾ ਨਾ ਮਿੱਲ।
ਹੂੰ ਜੌਂ ਦਾ ਦੇਖ ਲਿਓ ਜੇ ਜੌਂ ਆ ਗਏ।
ਜੋਂ
ਹੂੰ
ਜਵੀ ਕਿੱਡੀ ਕਿੱਡੀ ਕੁ ਹੋ ਗਈ?
ਜਵੀ ਬਾ ਹੁਣ ਜਵੀ ਦੀ ਤਿਆਰੀ ਹੈ।
ਅੱਛਾ।
ਜਵੀ ਦੇ ਹੁਣ ਸਮਝ ਰੇਹ ਸਿੱਟਣ ਜਾਣਾ ਤਾਂ ਅੱਜ ਭਈਆਂ ਨੂੰ, ਭਈਏ ਸਾਲੇ ਆਏ ਨਹੀਂ ਹੈਗੇ ਹਲੇ, ਕਹਿੰਦੇ ਅੱਜ ਆ ਜਾਣਾ ਸੀ।
ਅੱਛਾ,
ਮੈਂ ਨਾਲੇ ਕਣਕ ਮੈਂ ਸਟਾ ਦੂੰਗਾ, ਨਾਲੇ ਜਵੀ ਕਰਾ ਦੂੰਗਾ।
ਇਹ ਜੌਂ ਘੱਟ ਸਮੇਂ 'ਚ ਤਿਆਰ ਹੁੰਦੇ ਆ, ਜੌਂ ਦਾ ਰੇਟ ਵੀ ਚੰਗਾ।
ਜਵੀ ਫੇਰ ਪੰਦਰਾਂ ਵੀਹ ਦਿਨ ਤੱਕ ਤਿਆਰ ਹੋ ਜੂ ਨਾ।
ਹੋਈ ਵੀ ਤਿਆਰ ਜਿਹੜੀ ਹੈ, ਤਿਆਰੇ ਆ ਬਸ, ਹੁਣ ਕੀ ਛਿੱਟਾ ਲਾਉਣਾ ਬਸ, ਤਿਆਰੇ ਆ ਹੁਣ।
ਅੱਛਾ।
ਹੁਣ ਤਾਂ ਦੇਖ ਕੇ ਵੀ ਤਰੀਕ ਲੈ ਕੇ ਬਸ ਛੱਡ ਦੇਣੀ ਉਹਦੇ ਬਾਅਦ।
ਹਾਂ। ਹੂੰ।
ਫਿਰ ਉਹਦੇ 'ਚ ਗੰਨਾ ਬੀਜੂਗੇ।
ਗੰਨਾ ਆਹ
ਗੰਨੇ ਵਾਸਤੇ ਹੀ ਜਵੀ ਬੀਜੀ ਆ।
ਪੰਜ ਕਿੱਲੇ ਬੀਜੇ ਵੇ ਜਵੀ ਦੇ, ਬਾਕੀ ਮੰਨ ਕੇ ਚੱਲ ਢਾਈ ਕਿੱਲੇ ਕੱਤਕੀ ਬੀਜਣੇ ਤੇ ਬਾਕੀ ਸਵਾ ਕੁ ਕਿੱਲਾ ਬੀਜਿਆ ਕੱਤਕੀ ਦਾ,
ਠੀਕ ਹੈ ਠੀਕ ਹੈ।
ਹੂੰ
ਬਾਕੀ ਤੇਰੀ ਫਿਰ ਸਨਵੇਂ ਛੱਡ ਤੇ ਹੋਰ।
ਕੱਤਕੀ 'ਚ ਤਾਂ ਆ ਪਰਚੀ ਬਹੁਤ ਲੋਟ ਆਉਂਦੀ ਆ, ਕੱਤਕੀ ਤਾਂ ਪਰਚੀ ਬਹੁਤ ਨੇੜੇ ਆਉਂਦੀ ਆ, ਇਹਦੀ ਪਰਚੀ ਸਾਰੀ ਲੇਟ ਹੋ ਜਾਂਦੀ ਆ।
ਹਾਂ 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 ਹੂੰ
ਹੂੰ।
ਇਹਦਾ ਊਂ ਆ ਵੀ ਫਸਲ।
ਕੱਤਕੀ ਵੀ ਤਾਂ ਆਏ ਆ, ਕੱਤਕੀ ਤਾਂ ਕਹਿੰਦਾ ਧੰਦੇ ਜੇ ਕੱਤਕੀ ਜੇ ਕੱਤਕ ਤੇ ਪਹਿਲਾਂ ਪਹਿਲੇ ਮਹੀਨੇ ਵਿੱਚ ਬੀਜੋਗੇ, ਪਹਿਲੇ ਹੀ ਕੱਤਕ ਤੇ ਫੇਰ
ਹਾਂ, ਅਸੀਂ
ਤਾਂ ਹੈ ਤਾਂ ਹੈ ਫੇਰ ਪੂਰਾ ਜੰਮਦਾ, ਨਹੀਂ ਤਾਂ ਠੰਡਾ
ਗੰਨਾ ਸਾਰਾ ਜੰਮ ਜਾਂਦਾ।
ਅਸੀਂ ਕੱਤਕ ਜੇ ਵੀ ਬੀਜਿਆ ਵਾ ਤਾਂ ਆਪਾਂ ਨੇ ਸਰੋਂ ਬੀਜਤੀ ਦੀ ਉਹਦੇ ਪਰ,
ਘੇਰ ਲੈਂਦੀ ਇਹਨੂੰ।
ਹੂੰ
ਸਰੋਂ ਬੜੀ ਕੰਮ ਦੀ ਹੋਈ ਹੈ ਸਾਡੀ।
ਹੂੰ
ਸਰੋਂ ਤਾਂ ਹੁੰਦੀ ਆ
ਹਾਂ, ਉਹ ਓਲਾ ਦਾ ਤਾਂ
ਹੂੰ
ਜਣੀ ਸਾਲਾ ਜਿਹੜਾ ਫੱਗਣ ਵਾਲਾ ਗੰਨਾ ਨਾ, ਇਹਦੇ ਗੰਨਾ ਉਧਰ ਕਹੀ ਹੈ,
ਹੂੰ
ਹੂੰ।
ਇਹ ਉਹ ਤਾਂ ਫਰਕ ਪੈਂਦਾ ਹੀ ਇਹ ਤਾਂ।
ਜਿਹੜਾ ਮਰਜ਼ੀ ਬੀਜ ਲੈ, ਫੱਗਣ ਵਾਲਾ ਗੰਨਾ ਫੱਗਣ ਵਾਲਾ ਹੀ ਹੈ।
ਹੂੰ
ਜੇ ਹੁਣ ਆਪਾਂ ਕਹੀਏ ਵੀ ਹੁਣ ਸਰੋਂ ਬੀਜਦੀ ਹੈ, ਉਹ ਸਾਲਾ ਜਿੰਨੀ ਦੀ ਸਰੋਂ ਹੁੰਦੀ ਉਨੀ ਗੰਨਾ ਘਟ ਜਾਂਦਾ ਬਾਈ,
ਐ ਨਿਕਲਦਾ ਦੇਖ ਲੈ।
ਹੂੰ
ਫਟਾਰਾ ਨਹੀਂ ਨਾ ਕਰਦਾ, ਕੱਲਾ ਕੱਲਾ ਪੁੱਗਾ ਹੀ ਰਹਿ ਜਾਂਦਾ।
ਉਹ ਕਰ ਅਸੀਂ ਤਾਂ ਹੋਰ ਕਰਿਆ ਤਾ, ਅਸੀਂ ਮਲਚਰ ਜਿਹਾ ਫੇਰਤਾ ਤਾ ਉੱਪਰ ਤੇ, ਸਾਡੇ ਫਟਾਰਾ ਚੰਗਾ।
ਹੂੰ ਹੂੰ ਆਹੋ ਕਟਰ ਮਾਰ ਦੇ ਇਹਦੇ ਉੱਪਰ, ਕਟਰ ਜਿਹਾ ਹੀ ਮਾਰ ਦੇ ਚਾਹੇ ਜਿਹੜਾ ਝੁੰਡੇ ਵੱਢਣੇ ਵਾਲਾ,
ਹਾਂ, ਜਾਣੀ ਕਿ ਤਵੀਆਂ ਤੁਵੀਆਂ ਵਾਲਾ ਨਾ ਚੱਕਰ ਚ ਪਵੇ ਵੀ ਵਾਹੁਣਾ ਅਸੀਂ ਆ ਉਹ ਕਰਨਾ, ਰੂਟਾ ਬੀਟਰ ਮਾਰਨਾ।
ਤਵੀਆਂ ਨਾਲੋਂ ਨਾ ਕਟਰ ਮਾਰ ਦਿਓ, ਠੀਕ ਹੈ।
ਹਾਂ, ਨਹੀਂ ਮਲਚਰ ਸਭ ਤੋਂ ਲੋਟ ਆ, ਫੇਰ ਨਿਕਲਦਾ
ਹਾਂ ਇੱਕ ਲੱਖ ਸਾਲਾ ਫਿਰ ਨਿਕਲਦਾ ਏ।
ਹੂੰ।
ਗੰਨਾ ਵੀ ਬਹੁਤ ਸੋਹਣਾ ਲੱਗਦਾ।
ਹਾਂ ਹਸਵੀਰ ਉੱਥੀ ਆ ਹੁਣ,
ਹਰਸ਼ਵੀਰ ਉੱਥੀ ਆ? ਕਿਹੜੇ ਹਸਪੀਟਲ ਜਾਂ?
PGI
ਹਾਰਟ ਹਾਰਟ ਵਾਲੇ ਜੇ ਆ PGI.
ਅੱਛਾ, PGI ਆ।
ਹਾਂ
ਹੋ ਜੂ ਛੁੱਟੀ ਅੱਜ ਕਿ ਕੱਲ ਨੂੰ?
ਅੱਜ ਕਰਨੀ ਸੀ ਉਹਨਾਂ ਨੇ, ਕਿਆ ਕਹਿੰਦੇ ਉਹਨੂੰ, ਹਾਂ ਅੱਜ ਕਰਨੀ ਸੀ, ਹੁਣ ਬੈਠੇ ਦੇ ਲਾਈਨ 'ਚ ਲੰਬਰ ਸਿਰੇ ਜਾਂਦੇ ਵੀ ਗਾਹਾਂ ਵੀ
ਐਂਜੀਓਗ੍ਰਾਫੀ।
ਹੂੰ
ਹਾਂ,
ਹੁਣ ਹੋ ਜਾਣੀ, ਮੈਂ ਕਹਿੰਦਾ ਘੰਟੇ ਡੇਢ ਘੰਟੇ 'ਚ ਹੋ ਜਾਊਗੀ, ਕਬਰੇ ਲੈ ਗਏ ਉਹਨੇ ਅੰਦਰ, ਉਹੀ ਹੋਣੀ ਆ। ਕਹਿੰਦੇ ਵੀ ਠੀਕ ਆ, ਬਾਕੀ ਦਾ ਮੰਨ ਕੇ ਚੱਲ ਰੁਪਈਏ ਮਾ ਤੇ ਪੱਚੀ ਕੁ ਪੈਸੇ ਹੀ ਕੰਮ ਤਾਂ, ਜੇ ਕਿਤੇ
ਹੂੰ। ਅੱਛਾ
ਜਾਓ
ਨਾ ਗੌਰ ਕਰਦੇ ਫੇਰ ਕੰਮ
ਅੱਛਾ।
ਫੇਰ ਅਲਝ ਜਾਣਾ, ਫੇਰ ਅਲਝ ਜਾਣਾ ਤਾਂ।
ਖਰਾਬ ਤਾਂ।
ਹਾਂ, ਗੌਰ ਹੋ ਗਈ ਮੌਕੇ ਨਾਲੇ।
ਅਸੀਂ ਗਏ ਵੀ ਸਿੱਧੇ ਉੱਥੇ ਹੀ ਆ ਫਿਰ ਆਏ ਨਾ, ਹੁਣ ਜੇ ਇੱਥੇ ਘੁੰਮੀ ਜਾਂਦੇ ਫਿਰ ਕੰਮ ਗੱਲ ਨਹੀਂ ਸੀ ਬਣਨੀ।
ਹੂੰ।
ਆ ਜਦ ਹਰਜੀਤ ਨੂੰ ਤੁਸੀਂ ਇੱਥੇ ਤੇ ਫੋਨ ਕਰਿਆ, ਅਸੀਂ ਜਦ ਗੁਰਦੁਆਰਾ ਸਾਹਿਬ 'ਚ ਤਿਆਰੀ ਕਰਦੇ ਤੇ ਸ਼ਾਮ ਨੂੰ
ਹੂੰ ਹੂੰ
ਹਾਂ।
ਆ ਅੱਛਾ ਹਾਂ ਅੱਛਾ
ਟੈਂਟ ਲਾਤਾ ਤਾਂ ਅਸੀਂ, ਹਰਜੀਤ ਸਾਡੇ ਕੋਲੇ ਤਾਂ ਜਦ ਹਰਜੀਤ ਕਹਿੰਦਾ ਮੈਂ ਚੱਲਿਆ ਵੀ ਮੈਂ ਉਹਨੂੰ ਭੈਣ ਨੂੰ ਉੱਥੇ ਤੇ ਛੱਡਿਆ ਹੋਣਾ ਉਰੇ, ਵੀ ਕਹਿੰਦਾ ਵੀ ਮੈਂ ਚੱਲਿਆ ਵੀ ਤੁਸੀਂ ਹੁਣ ਸਾਂਭੋ ਕੰਮ।
ਹਾਂ ਹਾਂ ਹਾਂ
ਮੈਂ ਕਿਹਾ ਚੱਲ ਜਾਇਆ ਤੂੰ, ਕੋਈ ਗੱਲ ਨਹੀਂ।
ਹੂੰ ਸਾਲਾ ਘੜੀ ਘੜੀ ਟਾਈਮ ਦਾ ਪਤਾ ਹੀ ਨਹੀਂ ਹੁੰਦਾ ਵੀ ਕਿਆ ਬਣ ਜਾਣਾ ਘੜੀ 'ਚ ਨਾ।
ਸਮੇਂ ਸਮੇਂ ਦਾ ਨਹੀਂ ਪਤਾ ਲੱਗਦਾ।
ਕੁਝ ਨਹੀਂ ਪਤਾ ਹੈਗਾ।
ਨਾਲੇ ਦੇਖ ਲਾ ਅੱਠ ਦਸ, ਮੈਂ ਕਹਿੰਦਾ ਸੱਤ ਅੱਠ ਦਿਨ ਲਾ ਕੇ ਆਈ ਹੈ ਚੱਕਰ ਫੇਰ।
ਹਾਂ, ਲਾਗੇ ਲਾਗੇ ਇੰਨੇ ਦਿਨ ਤਾਂ ਲੱਗੇ ਗਏ ਆਰਾਮ ਨਾਲ ਉੱਥੇ।
ਹਾਂ, ਘੜੀ ਨਹੀਂ ਸਾਲਾ ਪਤਾ ਨਹੀਂ ਦਰਦ ਜੀ ਉੱਠਿਆ ਸਾਲਾ ਉਰੇ।
ਹੂੰ।
ਇਹ ਇਹਦਾ ਬਾਈ ਮਾੜਾ ਜਿਹਾ ਵੀ ਦਰਦ ਹੁੰਦਾ ਨਾ ਆਪਣੇ ਇਹ ਚੀਜ਼ 'ਚ,
ਹਾਂ,
ਇਹਦਾ ਜਦੇ ਆਪਣੀ ਜਦੇ ਗੌਰ
ਜਦੇ ਆਪਣੀ ਗੌਰ ਕਰੋ।
ਮੇਰੇ ਹਿਸਾਬ ਨਾਲ ਬੰਦਾ ਜਿਹੜਾ ਜ਼ਿਆਦਾ ਪਰਹੇਜ਼ ਜੇ ਕਰਦਾ ਵੀ ਉਹ ਜ਼ਿਆਦਾ ਉਲਝਦਾ
ਕਰੋ।
ਪਰਹੇਜ ਵੀ
ਵੀ ਬੋਝ ਬੋਝ ਕੇ ਜੇ ਕੰਮ ਰੱਖਣਾ ਵੀ ਖਾਣਾ ਜਾਂ ਵੀ ਨਹੀਂ ਹੈਗਾ, ਹਨਾ।
ਨਹੀਂ ਬਿੰਦਰ, ਪਤਾ ਨਹੀਂ ਲੱਗਦਾ।
ਨਿਸ਼ਾਨੀ ਦਾ ਪਤਾ ਲੱਗਣ ਲੱਗ ਜਾਂਦਾ ਬਾਈ ਜੇ ਆਪਣੇ
ਹਾਂ,
ਬਿੰਦਰ, ਪਤਾ ਨਹੀਂ ਲੱਗਦਾ।
ਦਰਦ ਆ ਨਾ, ਦਰਦ ਹੋਇਆ ਉਹਦੇ।
ਬਿਲਕੁਲ ਬਿਲਕੁਲ।
ਅੱਜ ਕੱਲ੍ਹ ਕਹਿੰਦੇ ਗੈਸ, ਡਾਕਟਰ ਕਹੀ ਕਿ ਗੈਸ ਦੀ ਹੁੰਦਾ, ਕਹਿੰਦੇ ਕੁਛ ਨਹੀਂ ਹੈਗਾ ਇਹ
ਨਾ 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 ਨਾ
ਜਿਹੜਾ ਤੂੰ ਜੇ ਤੂੰ ਕਿਸੇ ਲੋਕਲ ਡਾਕਟਰ ਕੋਲ ਜਾਊਂਗਾ, ਉਹਨੇ ਕਹਿਣਾ ਕਿ ਇਹਦਾ ਗੈਸ ਦਾ ਦਰਦ ਆਇਆ ਫਲਾਣਾ, ਚਾਰ ਖੁਰਾਕਾਂ ਦੇ ਨੂੰ ਪੈ
ਗੈਸ ਦਾ ਹੀ ਆ, ਉਹਦੀ ਦਵਾਈ ਦੇ ਦਿੰਦੇ।
ਯਾਰ, ਗੈਸ ਦਾ ਦਰਦ
ਜਾਣੀ ਆ।
ਨਾਲੇ ਆਪਣੇ ਇੱਕ ਭੈੜ ਹੋਰ ਵੀ ਹੈਗਾ, ਤੈਨੂੰ ਮੈਂ ਦੱਸ ਦਿੰਦਾ ਹੁਣ।
ਛਾਤੀ 'ਚ ਨਹੀਂ ਕਦੇ ਵੀ ਹੋਊਗਾ। ਹੂੰ, ਹਾਂਜੀ,
ਸਿਰ ਦੁਖਣ ਲੱਗਿਆ ਮਾੜਾ ਜਿਹਾ ਲੈ ਲਾ ਗੋਲੀ, ਜੇ ਨਾ ਹਟਿਆ ਲੈ ਲਾ ਫੇਰ ਗੋਲੀ।
ਹਾਂ।
ਹਾਂ,
ਜਿਹੜੀ ਦਰਦ ਦੀ ਗੋਲੀ ਹੈ ਨਾ ਆਹ, ਇਹ ਤਾਂ ਸਾਲੀ ਸਭ ਤੋਂ ਜ਼ਹਿਰ ਹੈ ਇਹ।
ਇਹ ਇਹ ਸਭ ਤੋਂ ਜ਼ਿਆਦਾ ਕੰਮ ਖਰਾਬ ਕਰਦੀ ਹੈ।
ਹਾਂ, ਢੂਈ ਦੁਖਦੀ ਹੈ ਲੈ ਲਾ ਗੋਲੀ ਦਰਦ ਦੀ, ਆਹ ਕੰਮ ਖਰਾਬ ਕਰਦਾ ਜ਼ਿਆਦਾ।
ਹਾਂ, ਇਹ ਅਸਲ 'ਚ ਪ੍ਰੋਬਲਮ ਆ ਨਾੜਾਂ ਬਲੌਕ ਹੋਣ ਦੀਆਂ, ਖੂਨ ਗਾੜੇ ਆ।
ਹੋਰ ਆ
ਅਸੀਂ ਤਾਂ ਚੱਲ ਹੁਣ ਖੂਨ ਕਢਵਾ ਕਢਵੂ ਦਿੰਦੇ ਆ, ਚੱਲ ਜਾਂਦਾ ਸਰਕਲ।
ਉਹੀ ਗੱਲ ਹੈ।
ਜੇ ਕਈ ਬੰਦਿਆਂ ਦਾ ਖੂਨ ਗਾੜਾ ਹੁੰਦਾ, ਉਹ ਜੰਮਣ ਲੱਗ ਜਾਂਦਾ ਨਾੜਾਂ 'ਚ।
ਹੂੰ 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 ਇਹ ਤਾਂ ਘਟਾਉਂਦੇ ਰਹੇ ਯਾਰ, ਖੂਨ ਦਾਨ ਕਰਦਾ ਰਹੇ, ਨਾਲੇ ਕਿਸੇ ਹੋਰ ਦੀ ਜਾਨ ਬਚੂਗੀ, ਨਾਲੇ ਸਾਲਾ ਨਵਾਂ ਬਣਾ ਜਿਹੜਾ ਮੰਨ ਕੇ ਚੱਲ ਫਿਲਟਰ ਹੁੰਦਾ ਸਾਰਾ ਸਰੀਰ, ਉਹ ਨਵਾਂ ਬਣੀ ਜਾਣਾ ਉਹਨਾਂ।
ਹਾਂ ਹਾਂ, ਬਣਦਾ ਪਤਲੇ ਸੈੱਲ। ਹਾਂ, ਬਿਲਕੁਲ ਬਿਲਕੁਲ।
ਖੂਨ ਤਾਂ ਜਦੇ ਦੋ ਤਿੰਨ ਦਿਨ ਮਾ ਪੂਰਾ ਹੋ ਜਾਂਦਾ, ਨਾਲੇ ਹੋਰ ਦੀ ਜਾਨ ਬਚਦੀ ਹੈ,
ਹੂੰ।
ਹੂੰ,
ਜਿਹਨੂੰ ਲੋੜ ਆ ਵਿਚਾਰੇ ਨੂੰ।
ਬਿਲਕੁਲ।
ਹਾਂ, ਪਰ ਲੋਕ ਇੱਧਰ ਘੱਟ ਹੈ।
ਚੱਲੀਏ ਫਿਰ ਬਿੰਦਰ,
ਟਰਾਲੀ ਕਰ ਭਾਈ ਤਿਆਰ ਕਰ ਲਈ ਇਹਨਾਂ ਨੇ ਤਾਂ ਗੰਨੇ ਨੂੰ।
ਬਾਕੀ ਬਾਈ
ਇਹਦਾ ਰੈਡੀ ਕਰੀ ਖੜੇ ਆਏ ਹੋਏ।
ਅਰਸ਼ਵੀਰ ਦਾ ਕਮਰਾ ਦਿਖਾ ਦੇ, ਕਹਿੰਦੇ ਕਮਰਾ ਬਣਾ ਕੇ ਲਿਆਂਦਾ,
ਵਾਹ, ਕਮਰਾ ਬਣਾਤਾ ਇੱਧਰ ਆਏ ਤਾਂ ਲਾਤਾ ਹੁਣ ਗਾੜ ਜਾ।
ਇਹਦੇ ਵਾਸਤੇ ਕਵਰ ਬਣਾਇਆ
ਹਾਂ,
ਅੱਛਾ, ਪੈਣੇ ਨੂੰ।
ਜਿਹੜਾ ਆਹ ਸਿਸਟਮ ਹੈ ਇਹ।
ਆ ਆ ਸਿਸਟਮ ਨਾ ਖੋਲ ਕੇ ਆ ਇੱਥੇ ਨੂੰ ਪਿੰਨ ਲਵਾਉਂਗੇ ਅਸੀਂ। ਲਾਇਆ ਪਰ ਉਹਨੇ ਸਭ ਕੁਛ ਤਾਂ ਇਹਨੇ ਲਾ ਕੇ ਦੇਖੀ ਨਹੀਂ ਹੈਗੀ ਨੇ, ਥੜੀਆਂ ਪਟਾ ਕੇ ਕਹਿੰਦਾ ਥੋੜੀ ਮਿੰਜੀ ਹਿਲਦੀ ਆ, ਪਟਾ ਕੇ ਗੁੱਲੀਆਂ ਛੋਟੀਆਂ ਕਰਾਤੀਆਂ ਉਹਨਾਂ ਨੇ ਸਾਰਾ ਕੁਝ ਸੈੱਟ ਕਰਿਆ ਵਾ ਤਾਂ ਉਹ ਫਿਰ ਹੁਣ ਦੁਬਾਰਾ ਕਰਾਉਂਗੇ।
ਨਹੀਂ ਨਹੀਂ, ਉਹਦਾ ਨਹੀਂ ਤਾਂ ਕੋਈ ਸਿਸਟਮ। ਹਾਂ
ਜਿਹੜੀ ਆ ਬੰਨਣੀ ਪੈਂਦੀ ਹੈ, ਇਹ ਵੀ ਤਾਂ ਹੀ ਬੰਨਣੀ ਪੈਂਦੀ ਹੈ।
ਹਾਂ,
ਆਹਾ ਹੁਣ ਇੱਥੇ ਨਾ ਪੱਤੀ ਲਵਾਉਂਗੇ ਉਰੇ ਤੈਨੂੰ ਕੋਲ ਇੱਥੇ, ਠੀਕ ਆ ਉਰੇ
ਹੂੰ ਹੂੰ।
ਵੀ ਇਹਨੂੰ, ਹਾਂ, ਇਹਨੂੰ ਰੋਕਣ ਨੂੰ।
ਚਾਹੇ ਇਹਨੂੰ ਲਵਾ ਦਈਏ ਉਰੇ ਵੀ ਆਹ ਨਾ ਬਾਹਰ ਨੂੰ ਉਰੇ ਪਿੰਨ ਪਾ ਦੇ ਕਰਨਾ,
ਹਾਂ
ਬਸ।
ਹੂੰ,
ਠੀਕ ਨਹੀਂ?
ਹਾਂ
ਜਿਹੜੀ ਆ ਲੀਰ ਜੀ ਬੰਨੀ ਵੀ ਮਹਾ ਤੂੰ ਆਹ ਕੰਮ ਕਰਾ ਲਿਆ ਅੱਜ, ਫਿਰ ਮੈਂ ਕਰਾ ਦੂੰਗਾ ਇੱਥੇ ਦੁੱਲੇ ਤੇ, ਠੀਕ ਨਹੀਂ?
ਹਾਂ ਹਾਂ, ਉਹ ਇਹ ਐਂ ਚੱਕ ਹੋਣਾ ਆਪਾਂ ਨੂੰ,
ਹੂੰ, ਇਹ ਆਏ ਆ ਭਾਈ,
ਇਹ ਐਂ ਚੱਕ ਹੋਣਾ, ਉਹਨੇ ਥੱਲੇ ਨੂੰ ਗਿਰ ਜਾਣਾ, ਇਹਦੇ
ਹਾਂ।
ਇਹਦੇ ਉੱਪਰ ਆਹ ਆ ਆ ਗਿਰ ਜਾਣੀ ਆ, ਆਹ ਫਸ ਜਾਣੀ ਆ, ਫਿਰ
ਇਹਦੇ ਇਹਦੇ ਉੱਪਰ ਕਵਰ ਬਣਿਆ। ਹਾਂ, ਆ ਵੀ ਨਾਟ ਹੈ, ਇੱਥੇ ਵੀ ਪਿੰਨ ਆਊਗੀ, ਪਿੰਨ ਪਾ ਦਿਓ ਬਾਰ-ਬਾਰ ਚਾਬੀਆਂ ਚੱਕਣ ਨਾਲੋਂ ਨਾ।
ਪਿੰਨ ਪਾਉਂਗੇ ਉਰੇ ਵੀ। ਹਾਂ, ਚਾਬੀ ਚੱਕਣ ਤੇ ਕਿੱਥੇ ਕੰਮ ਤਾਂ ਚਾਬੀ ਵਾਲਾ ਖਰਾਬ ਹੈ,
ਅੱਛਾ, ਇਹਦੇ ਪੰਨੂ ਉਹ ਲਿਆਂਦਾ ਹੋਣਾ ਹੈ ਕੱਪੜਾ।
ਪੂਰਾ ਕਵਰ ਪਿਆ, ਜਿੱਪ ਵਾਲਾ ਹੈ ਸਾਰਾ ਸਿਸਟਮ।
ਜੇ ਪਾਲੇ ਦੇ ਉੱਪਰ ਪੈ ਜਾਣਾ
ਹੂੰ
ਇਹਦੇ ਮੈਂ ਆਇਆ ਬੰਦਾ ਆਰਾਮ ਨਾਲ ਮੀਂਹ ਕਣੀ ਪਿਆ ਰਹਿੰਦਾ ਯਾਰ, ਮੱਛਰ ਤੇ ਵੀ ਠੀਕ ਹੈ, ਮੱਛਰ ਦਾ ਨਹੀਂ ਸੜ ਗਾਹਾਂ ਜੇ ਰੋਹੀ ਆ
ਹੂੰ। ਹਾਂ, ਉਹ ਕੱਪੜਾ ਪਾ ਇਹਨਾਂ ਮੱਛਰਦਾਨੀ ਪਿਆ ਲਾ ਉੱਪਰ ਤੇ।
ਇਹਦੀ ਲੋੜ ਤਾਂ ਇਹਦੀ ਲੋੜ ਆਪਾਂ ਨੂੰ ਤਾਂ ਪੈਂਦੀ ਆ, ਮੋਰਿੰਡਾ ਮਿੱਲ ਨਾ ਖੜ ਜਾਂਦਾ ਘੜੀ 'ਚ, ਫਿਰ ਉਹਦਾ ਇਹ ਨਹੀਂ ਪਤਾ ਵੀ ਦੋ ਦਿਹਾੜੀਆਂ ਨੂੰ ਚੱਲਣਾ ਹੈ ਜਦੇ ਚੱਲਣਾ।
ਮੱਛਰ ਦਾ ਨਹੀਂ ਪਾਲਾ।
ਨਾ, ਪੰਦਰਾਂ ਦਿਨ ਹੁਣ ਲਗਾਤਾਰ ਚੱਲਣਾ।
ਨਾ ਇੱਥੋਂ ਤਾਂ ਕਹਿੰਦੇ ਕੰਮ ਸੋਹਣਾ ਕਰਿਆ।
ਹਾਂ, ਐਤਕੀ ਤਾਂ ਬੰਦੇ ਬਦਲ ਗਏ ਨਾ
ਹਾਂ, ਵਧੀਆ ਚੱਲੇ ਆ, ਟਾਈਮ ਨਾਲ ਚੱਲੇ, ਟਾਈਮ ਨਾਲ ਬੰਦ ਹੋਵੇ।
ਨਹੀਂ, ਪੰਦਰਾਂ ਦਿਨ ਤਾਂ ਹੁਣ, ਪੰਦਰਾਂ ਦਿਨ ਤਾਂ ਹੁਣ ਪੂਰੀ ਧੂੜ ਕੱਢ ਦੇਣੀ ਆ।
ਹਾਂ
ਪੰਦਰਾਂ ਦਿਨ ਤੇ ਬਾਅਦ ਫੇਰ ਸਫਾਈ, ਖੜ ਗਿਆ ਚੱਲ ਆਤਾ, ਖੜ ਗਿਆ ਚੱਲ ਗਿਆ,
ਹਾਂ
ਯਾਰ। ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਟਿਊਬਾਂ ਹੈ ਨਾ, ਜਿਨ੍ਹਾਂ 'ਚ ਸਟੀਮ ਜਾਂਦੀ ਆ, ਉਹ ਟਿਊਬਾਂ ਇਹਨਾਂ ਦੀਆਂ ਬਹੁਤ ਪੁਰਾਣੀਆਂ।
ਫਿਰ ਐਂਡ ਚੈੱਕਣੇ।
ਜਦ ਉਹ ਟਿਊਬ ਲੀਕ ਹੋ ਜਾਂਦੀ ਆ, ਬਸ
ਬਹੁਤ ਪੁਰਾਣੀ ਆ।
ਬਸ
ਫਿਰ ਸਾਰਾ ਪ੍ਰੈਸ਼ਰ ਡਾਊਨ ਹੋ ਜਾਂਦਾ, ਫਿਰ ਮਿੱਲ ਖਤਮ ਆ।
ਹੂੰ
ਤੂੰ ਪਹਿਲੀ ਵਾਰ, ਨਾਲੇ ਪਹਿਲੀ ਵਾਰ ਕੱਲ ਖੜ ਲਿਆ ਥੋੜਾ ਚਿਰ,
ਹੂੰ
ਅੱਛਾ,
ਥੋੜਾ ਚਿਰ ਖੜਿਆ। ਹੁਣ ਜੇ ਪਹਿਲੀ ਵਾਰ ਆਪਾਂ ਘਲਾੜੀ ਵੀ ਖੜਦੇ ਹੋਣਾ ਬਾਈ ਆ, ਪਹਿਲੀ ਵਾਰ ਘਲਾੜੀ ਵੀ ਚਲਾਈਏ ਨਾ,
ਕੱਲ ਤਾਂ ਸਲਾਣੇ ਵਾਲਾ ਵੀ ਖੜ ਲਿਆ।
ਦਿੱਕਤ ਆਉਂਦੀ ਆ।
ਜਿੰਨੀ ਮਰਜ਼ੀ ਖੜ ਲਾਈਏ ਚੱਕ ਨੂੰ, ਥੋੜਾ ਪਹਿਲੀ ਵਾਰ ਨਿਕਲ ਜਾਂਦਾ
ਹਾਂ ਹਾਂ
ਤਿਆਰੀ
ਥੱਲੇ
ਹਾਂ
ਤਿਆਰੀ ਤਿਆਰੀ ਕਰਨੀ ਹੋਗੀ।
ਗਰਮ ਗਰਮ।
ਹਾਂ
ਹੌਲੀ ਹੌਲੀ ਲੋਟ ਆਉਂਦਾ ਕੰਮ।
ਹਾਂ
ਚਲੋ ਹੁਣ ਤਿਆਰੀ ਕੀ ਆ ਭਾਈ,
ਹੂੰ
ਜੋ ਅਸੀਂ ਫੇਰ
ਜਿੱਦਣ ਆ ਗਈ ਲੱਗ ਦੇਣੀ ਆਪਾਂ ਨੇ।
ਪੂਰੀ ਤਿਆਰੀ ਕਰਕੇ ਖੜਾਇਆ ਹੋਇਆ ਦੇਖੋ ਬਾਈ ਕੈਬਨ।
ਮੈਂ ਵੀ ਇਹ ਆਹ ਹਰਸ਼ਵੀਰ ਵੀ ਐਡ ਕਰਿਆ ਸਲਾਣੇ ਵਾਲੇ ਗਰੁੱਪ 'ਚ।
ਕੈਮਰਾ ਵੀ ਲਵਾਤਾ ਇਹਨੂੰ।
ਕੈਮਰਾ ਤਾਂ ਮੈਨੂੰ ਕਿਹਾ ਦਾ ਚਮਕੌਰ ਸਾਹਿਬ ਦੀ ਲੈ ਮੁੰਡੇ ਦੇ।
ਹਾਂ, ਉਹਦੀ ਲਵਾ ਕੇ ਲਵਾਤਾ।
ਬਸ ਠੀਕ ਆ।
ਇਹਦਾ ਫਾਇਦਾ ਬਾਈ ਬਹੁਤ, ਉਹ ਬਹੁਤ ਦੂਰ ਨਹੀਂ ਕਵਰ ਕਰਦਾ, ਉਹ ਨਹੀਂ ਕਵਰ ਕਰਦਾ ਪਿੱਛੇ ਦਰਖਤ ਜਿੱਥੇ ਟਰੈਕਟਰ ਤੇ।
ਹਾਂ ਹਾਂ, ਬਹੁਤ ਬਹੁਤ ਵਧੀਆ ਚੀਜ਼ ਹੈ ਕੈਮਰਾ।
ਹੋਰ ਕੀ ਹੈ, ਨਹੀਂ ਦੇਖੀ ਜੇ ਕਰ ਦਿੰਦਾ ਮੈਂ।
ਹਾਂ,
ਹਾਂ
ਚਲੋ ਜੀ, ਹੁਣ ਪਾਉਣੇ ਆ ਬਿੰਦਰ ਨੂੰ ਚਾਲੇ, ਦੇਖਦੇ ਆ ਜਾ ਕੇ।
ਹੈਲੋ,
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਪਹੁੰਚ ਗਏ ਜੀ ਪਿੰਡ ਮਾਲਾ। ਤੁਹਾਨੂੰ ਪਹਿਲਾਂ ਵੀ ਪਹਿਲੇ ਵਲੌਗ 'ਚ ਦੱਸਿਆ ਤਾਂ ਵੀ ਹਰਸ਼ਵੀਰ ਦੀ ਮੰਮੀ ਬਿਮਾਰ ਆ, ਉਦਣ ਤਾਂ ਹੀ ਉਹ ਆਇਆ ਵੀ ਭੋਗ ਪਾ ਉੱਥੇ ਹਰਜੀਤ ਨਾਲ ਦੇ ਲੇਟੇ ਆ। ਮਿਲਾਉਣੇ ਹੁਣ ਤੁਹਾਨੂੰ ਬਿੰਦਰ ਨਾਲ। ਹਾਂ ਬਿੰਦਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ?
ਸਤਿ ਸ੍ਰੀ ਅਕਾਲ ਜੀ।
ਮਿਲੋ ਜੀ, ਮਿਲ ਮਲਕੀਤ ਬਾਈ ਨਾਲ।
ਹੋਰ ਕੀ ਹਾਲ ਆ ਭਾਜੀ?
ਠੀਕ ਹੈ ਜੀ, ਠੀਕ ਹੈ।
ਵਧੀਆ ਵਧੀਆ ਚਾਹੀਦੀ।
ਹਾਂਜੀ ਹਾਂਜੀ, ਵਧੀਆ। ਹੂੰ
ਲਾਇਆ ਕੋਈ ਗੇੜਾ ਪਰਚੀ ਪੁਰਚੀ ਤੇ ਕਿ ਨਹੀਂ ਹਲੇ?
ਪਰਚੀ ਅੱਜ ਲੱਗਣਗੇ ਘਟਨ, ਸੱਤ ਤਰੀਕ ਦੀ ਆ।
ਅੱਛਾ, ਸਾਡੇ ਵਾਲੇ ਵੀ ਅੱਜ ਆਉਣਾ ਰਾਤ ਨੂੰ, ਪਤਾ ਨਹੀਂ ਆਏ ਆ ਪਤਾ ਨਹੀਂ ਨਹੀਂ, ਅਸੀਂ ਤਾਂ ਇੱਧਰ ਹੀ ਫਸੇ ਵੇ ਚੰਡੀਗੜ੍ਹ ਹੁਣ।
ਲੇਬਰ ਦੀ ਬਹੁਤ ਸਮੱਸਿਆ ਨਾ।
ਹਾਂ
ਸਮੱਸਿਆ ਵੀ ਹੈ ਨਹੀਂ ਭਈਏ ਬਾਈ, ਸਾਰੇ ਚਾਲੂ ਹੈ ਨਾਲੇ।
ਹਾਂ,
ਮਾਮੇ ਰੇਟ ਕਿਆ ਐਤਕੀ ਤੁਹਾਡੇ?
ਰੇਟ ਹਾਲੇ ਸਾਡੇ ਕੋਈ ਨਹੀਂ ਹੈਗਾ, ਪੈਂਹਠ ਕੁ ਰੁਪਈਏ ਸਾਡੇ ਰੇਟ ਆ ਜਿਹੜਾ ਹੁਣ ਕਰਿਆ ਕਿਸੇ ਬੰਦੇ ਨੇ ਹੈ।
ਹਾਂ, ਬਹੁਤ ਜਾਇਜ਼, ਬਹੁਤ ਜਾਇਜ਼ ਆ, ਬਹੁਤ ਜਾਇਜ਼ ਆ। ਸਾਢੇ ਅੱਸੀ ਦਾ
ਹੂੰ
ਅੱਸੀ ਦਾ ਤਾਂ ਬਿੰਦਰ ਨਜਾਇਜ਼ ਆ ਯਾਰ।
ਵੀਰੇ ਕਹਿ ਲਿਆ। ਹੁਣ ਇੱਕ ਪਾਰਟੀ ਆ, ਠੀਕ ਆ, ਉਹ ਕਹਿੰਦੇ ਵੀ ਅਸੀਂ ਤਾਂ ਆਹ ਰੇਟ ਲੈਣਾ ਨਹੀਂ, ਵੀ ਆਪਣਾ ਬੰਦੇ ਦਾ ਹੋਰ ਦਾ ਹੀਲਾ ਕਰ ਲਓ।
ਅੱਛਾ, ਹੂੰ ਚੱਕਰ ਇਹ।
ਬੰਦੇ ਆ ਜਾਣੇ, ਬੰਦੇ ਪਤਾ ਕਿਆ ਚੱਕਰ ਹੋਇਆ ਪਿਆ, ਬੰਦੇ ਚਾਰ ਦਿਨ ਰੁਕ ਜਾਣ, ਸਾਰੇ ਸਾਡੇ ਲੱਗੇ ਵੇ ਆਲੇ ਦੁਆਲੇ ਨੂੰ, ਆਲੇ ਦੁਆਲੇ ਭਾਈ ਜਿਹੜੇ ਹੈਗੇ ਤਾਂ ਉਹ ਵੀ ਚਲੇ ਗਏ।
ਹਾਂ ਹਾਂ
ਹੂੰ ਹੂੰ ਆ ਫਾਬ ਨੇ ਆ ਜਾਣਾ, ਦੇਖ ਲਈ।
ਸਭ ਨੇ ਆ ਜਾਣਾ ਇੱਥੇ ਦੋ ਦਿਨ ਨੂੰ, ਦੇਖੀ ਤੂੰ। ਉਹਨਾਂ ਨੂੰ ਆਇਆ ਵੀ ਬੰਦੇ ਨੇ ਜੇ ਅਸੀਂ ਲਖੂਗੇ ਉਹਦੇ ਤੇ
ਹਾਂ
ਹਾਂ, ਤਾਂ ਰੇਟ ਵਧਾਉਣਾ।
ਤਾਂ ਰੇਟ ਵਧਾਉਣਾ।
ਮੈਂ ਤਾਂ ਆਪ ਹੀ ਹੱਸਦਾ ਤਾਂ ਰਾਤ ਇਹਨਾਂ ਨੂੰ, ਮੈਂ
ਹੂੰ
ਹਾਂ
ਕਿਹਾ ਮਿਲ ਨੇ ਵਧਾਏ ਆ ਬਾਰਾਂ ਰੁਪਈਏ,
ਹਾਂ,
ਹਾਂ,
ਇੱਕ ਸੌ ਚਾਰ ਸੌ
ਚਾਰ ਸੌ
ਆਏ ਤਾਂ ਸਾਰੇ
ਚਾਰ ਸੌ ਤੇਰਾਂ ਹੋਇਆ, ਚਾਰ ਸੌ ਇੱਕ ਰੁਪਈਆ ਪਹਿਲਾਂ ਤਾਂ।
ਚਾਰ ਸੌ ਤੇਰਾਂ ਹੋਇਆ।
ਇੱਥੇ ਕਾਲੇ ਦਾ ਤਾਂ ਤੇਰੇ ਆਪ ਰਿਸ਼ਤੇਦਾਰ ਦਾ ਉਹ ਗੰਨਾ ਉੱਥੇ ਦਾ ਇੱਕ ਉਰੇ ਤੇ ਇੱਕ ਉੱਧਰ ਖੜਾ ਤਾਂ ਕਮਾਲ ਪਰ ਡੇਢ ਸੌ ਨੂੰ ਪਤਾ ਦੋ ਸੌ ਨੂੰ ਘੜਿਆ।
ਹਾਂ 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 ਬੱਲਾ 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 ਬੱਲਾ। ਫਿਰ
ਕਹਿੰਦੇ ਘੜਨਾ ਹੀ ਨਹੀਂ ਅਸੀਂ, ਕਹਿੰਦੇ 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 ਪਤਲਾ ਗੰਨਾ ਦਾ ਸਾਲਾ ਮਾੜਾ ਗੰਨਾ।
ਐਂਡ ਵਾਲਾ, ਐਂਡ ਵਾਲਾ ਹੋਣਾ, ਐਂਡ ਵਾਲਾ। ਅੱਛਾ ਪਤਲਾ,
ਫੇਰ ਭਈਏ ਬਈ ਉੱਥੇ ਦਿਹਾੜੀ ਵੀ ਨਹੀਂ ਪੈਂਦੀ ਭਈਆਂ ਦੀ ਫਿਰ।
ਉਹਦਾ ਦੂਏ ਲੋਟੇ ਮਾਰਨਾ ਤਾਂ ਫੇਰ ਕੰਡੇ 'ਤੇ
ਨਹੀਂ ਇਹਦਾ ਤਾਂ
ਹਾਂ, ਸਾਡੇ ਹੁਣ ਪੰਜ ਭਈਏ ਪਰਤੀ ਲੱਦ ਕੇ ਮਾਰਦੇ ਤੈਨੂੰ ਪਤਾ ਪੰਜ ਭਈਏ।
ਫੇਰ ਫੇਰ
ਜਿਹਨੇ ਕੰਮ ਕਰਨਾ ਯਾਰ, ਕੰਮ ਵਾਲੇ ਬੰਦੇ ਆ।
ਇਹਨੇ ਕੰਮ ਕਰਨਾ। ਚੱਕਰ ਹੋਰ ਵੀ ਆ, ਮੈਂ ਤੁਹਾਨੂੰ ਦੱਸਦਾ, ਜੇ ਗੰਨਾ ਕਿਤੇ ਅੱਗੇ ਪਿੱਛੇ ਵਾਸਤੇ ਵੀ ਇਹੋ ਜਿਹਾ ਹਲਕਾ ਰਹਿ ਗਿਆ, ਮਿਲਦਾ ਨਾ ਸੋਚੋ।
ਹਾਂ ਹਾਂ ਹਾਂ, ਟਾਲ ਪਰ
ਚਾਰ ਸੌ ਰੁਪਏ ਰੇਟ ਟਾਲ ਦਾ ਰਹਿ ਗਈ ਅਗੇਤਾ ਗੰਨੇ ਦਾ, ਸਣੇ ਆਗ ਪੱਤੀ
ਹੂੰ ਲੈ ਲੈ, ਮਿਲਦਾ ਨਹੀਂ ਦਾ, ਮਿਲਦਾ ਨਹੀਂ ਦਾ।
ਹੁਣ ਵੀ ਤਿੰਨ ਸੌ ਦੇ ਬਾਹਰ ਆ,
ਪੂਰਾ ਨਹੀਂ ਹੋਇਆ, ਹੁਣ ਵੀ ਨਹੀਂ ਮਿਲਦਾ ਗੰਨਾ।
ਸਾਡੇ ਬਬੂਲਾ ਤੇ ਜਿੰਨਾ ਗੰਨਾ ਤਾਂ ਲੋਕਾਂ ਨੇ ਖਾਲੀ ਕਰਤੇ, ਚੱਕ ਕੇ ਮਾਰਿਆ ਟਾਲ ਪਰ ਸਾਰੇ ਹੀ।
ਹਾਂ,
ਹੁਣ ਵੀ ਤਿੰਨ ਸੌ ਦੇ ਬਾਹਰ ਹੀ ਆ ਤਾਂ ਫ-
ਹੋਰ ਐਸ ਹੁਣ ਵੀ ਟਾਲ ਪਰ ਰੇਟ ਰਹਿਣਾ ਇਹਦਾ,
ਹਾਂ,
ਤਿੰਨ ਸੌ ਚਾਲੀ ਰੁਪਏ ਆ ਹੁਣ ਟਾਲ ਦਾ, ਤਿੰਨ ਸੌ ਚਾਲੀ ਆ ਹਲੇ ਵੀ।
ਤੂੜੀ ਦਾ ਰੇਟ ਵੱਧ ਗਿਆ ਤੇ ਅਗਲੇ ਨੇ ਗੰਨੇ ਨੂੰ ਪੈਣਾ ਬਾਈ। ਫਿਰ ਉਹੀ ਤੈਨੂੰ ਦੱਸਦਾ, ਗੰਨੇ ਗੰਨੇ ਨੂੰ ਪੈਣਾ ਅਗਲੇ ਨੇ, ਤੂੜੀ ਦਾ ਰੇਟ ਵੱਧ ਗਿਆ।
ਨਾਲੇ ਸਣੇ ਆਗ ਪੱਤੀ ਦਾ ਵਜਨ ਬਹੁਤ ਦੇਈ ਜਾਂਦਾ।
ਹੋਰ
ਐਤਕੀ ਮੱਕੀ ਬਹੁਤ ਆ।
ਮੱਕੀ ਵੀ ਜਿਹੜੇ ਧਾਨ ਮਰ ਕੇ ਨੂੰ ਆਂਦੀ ਆ ਹੁਣ, ਉਹ ਮੱਕੀ ਜਾਂਦੀ ਆ ਹੁਣ ਜਵੀ ਦਾ ਡਾਊਨ ਆ ਹਲੇ।
ਹੂੰ ਹੂੰ
ਨਹੀਂ ਅਸੀਂ ਦੇਖਿਆ ਪੰਗਾ ਲੈ ਕੇ, ਅਸੀਂ ਜੀਰੀ ਵੱਢ ਕੇ ਮੱਕੀ ਬੀਜੀ ਤੀ, ਲਗਭਗ ਜ਼ਿਆਦਾ ਨਹੀਂ ਜੇ ਕਹਿ ਸਕਦੇ ਆਪਾਂ ਚਾਲੀ ਹਜ਼ਾਰ ਕਿੱਲੇ ਦੀ ਹੋ ਗਈ।
ਹੂੰ ਹੂੰ ਫੇਰ
ਉਹਦੇ ਚੋਂ ਛੇ ਹਜ਼ਾਰ
ਪਰਸੋਂ ਹੀ ਸਿੱਟ ਕੇ ਆਇਆ ਮੈਂ।
ਹੂੰ ਆਪਣੇ ਆਪਣੇ ਤਾਂ ਇਸੋ ਬਿਮਾਰੀ ਵਾਲੇ ਨੇ ਜਿਹਦੇ ਧਾਨ ਬਾਅਦ ਤੇ ਉਹਨਾਂ ਨੇ ਮੱਕੀ ਬੀਜੀ ਹੈ,
ਛੇ ਹਜ਼ਾਰ ਭਈਆਂ ਦੀ ਲੇਬਰ ਲਾ ਲਓ। ਹੂੰ ਹਾਂ,
ਹੂੰ ਮੇਰੇ ਕੋਲ ਪੰਦਰਾਂ ਸੌ ਨੌ ਤੀ, ਉਹਦੇ ਬਾਅਦ ਜਦੇ ਮੱਕੀ ਬੀਜਤੀ ਵੱਢਦੀ ਫਿਰ।
ਹੈ ਕਿ ਨਹੀਂ? ਹਾਂ ਆਹੋ, ਫਿਰ
ਜਾਣੀ ਕਿ ਅਸੀਂ ਚਾਰ ਫਸਲਾਂ ਵਾਲੇ ਵੀ ਹੋ ਗਏ ਹੁਣ।
ਪਰਸੋਂ ਕਣਕ ਬੀਜ ਹੋ ਗਈ।
ਉਹਨਾਂ ਨੂੰ ਚਾਹੀਦਾ ਹੀ ਇੱਕਣਾ ਹੈ, ਲੋਟ ਦੇਖ ਆਪਣਾ ਬਸ।
ਹਾਂ ਬਿਲਕੁਲ,
ਹੁਣ ਤਾਂ
ਹੂੰ ਤੁਹਾਡੇ ਤਾਂ ਫਿਰ ਵੀ ਠੇਕਾ ਉਰੇ ਘੱਟ ਹੋਣਾ।
ਸਾਡੇ ਠੇਕਾ ਹੈਗਾ, ਤੁਹਾਡੇ ਤੁਹਾਡੇ ਢਾਈ ਚ ਵੱਧਦਾ ਬਾਈ ਠੇਕਾ, ਸਾਡੇ ਤਾਂ ਠੀਕ ਹੀ ਹੈ।
ਹਾਂ, ਉਰੇ ਤਾਂ ਠੀਕ ਆ।
ਸਾਡੇ ਪੰਤਾਲੀ ਪੰਤੂਲੀ ਇੱਥੇ
ਸਾਡੇ ਤਾਂ
ਹਾਂ ਠੀਕ ਆ,
ਚਾਲੀ ਪੰਤਾਲੀ,
ਸੱਠ ਤੇ ਬਾਹਰ ਚੱਲਦਾ ਕੰਮ।
ਕ੍ਰੋਸੇ ਕਰ ਗਿਆ ਸੱਠ।
ਸਾਡੇ ਫਸਲਾਂ ਹੀ ਦੋ ਹੁੰਦੀਆਂ।
ਹਾਂ,
ਸਾਡਾ ਕਣਕ ਦਾ ਹੁਣ ਤੈਨੂੰ ਪਤਾ ਹੀ ਹੈ, ਕਣਕ ਵੀ ਮਰ ਜਾਂਦੀ ਬਾਈ, ਪਰ ਧਾਨ ਵੀ ਸਾਲੇ ਮਰ ਜਾਂਦੇ ਜਿੱਦਾਂ ਟੁੱਟ ਕੇ, ਹੈ ਕਿ ਨਹੀਂ?
ਹੂੰ ਬਿਲਕੁਲ ਬਿਲਕੁਲ।
ਕਣਕ ਤਾਂ ਬਹੁਤ ਡੇਂਜਰ ਜ਼ੋਨ 'ਚ ਚੱਲਦੀ ਉਰੇ ਐਂਡ ਤੱਕ ਰੇ। ਜੇ ਜ਼ਿਆਦਾ ਮੀਂਹ ਪੈ ਜਾਣ ਪਾਣੀ ਖੜ ਜਾਂਦਾ,
ਹਾਂ,
ਹੋਰ
ਪਾਣੀ ਦਾ ਲੈਵਲ ਬਹੁਤ ਉੱਪਰ ਆ ਨਾ।
ਅਸਲ 'ਚ ਥੱਲੇ ਤੱਕ ਰੇਤਾ ਹੈ ਨਾ,
ਹੂੰ
ਹਾਂ,
ਜਿਵੇਂ ਮੰਨ ਕੇ ਚੱਲ ਆਪਣੇ ਜਿਵੇਂ ਡਾਕਰ ਆ, ਥੱਲੇ ਕੁਝ ਹੋਰ ਚੀਜ਼ ਬਣ ਜਾਂਦੀ ਆ।
ਜਿਹੜੀ ਉਹ ਮੰਡ ਵਾਲੀ ਧਰਤੀ ਆ ਉਹ ਗਾਂ ਵਾਲੀ, ਜੇ ਮੀਂਹ ਪੈ ਗਿਆ ਤਕੜਾ, ਉਹਨੇ ਪਾਣੀ ਨਹੀਂ ਖਾਣਾ।
ਹਾਂ ਹੂੰ
ਅੱਛਾ ਮੈਂ ਉਹ ਦੇਖਿਆ ਗੰਨੇ ਦਾ ਬਹੁਤ ਫਰਕ ਆ, ਗੰਨਾ ਤਕੜਾ ਉਰੇ।
ਗੰਨਾ
ਗੰਨੇ ਨੂੰ ਸਾਡੀ ਧਰਤੀ ਫੜਦੀ
ਹੂੰ ਹੂੰ
ਫੜਦੀ ਆ ਜ਼ਮੀਨ।
ਹੈ, ਬੂਟੇ ਨੂੰ ਫੜਦੀ ਹੈ, ਜਿੱਧਰ ਨੂੰ ਮਰਜ਼ੀ ਚੱਲੇ ਬੂਟੇ ਦੀ ਹੂ ਤੈਨੂੰ ਗੰਨਾ ਦੀ ਹੂ।
ਹੂੰ ਬੂਟਾ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦਾ?
ਬੂਟਾ ਹੋ ਜਾਂਦਾ ਜੇ ਪੂਰਾ ਮੋਟਾ ਪਟਾਉਣਾ ਤਾਂ ਪੰਜ ਸਾਲ ਚ।
ਪੰਜ ਸਾਲ।
ਨਹੀਂ ਹੁਣ ਅਗਲਾ ਆਪਣਾ ਦੇਖਦਾ ਗਰਜ ਜਾਂ ਪੈਸੇ ਦੀ ਲੋੜ ਜਦੇ ਪਟਾ ਦਿੰਦਾ ਤਿੰਨ ਸਾਲ ਦਿਆਂ ਨੂੰ ਇਹ ਵੀ ਫੇਰ ਲਾ ਦੂੰਗੇ ਨਾਲੇ।
ਹੂੰ ਜਦੇ ਪਟਾ ਦਿੰਦੇ ਆ। ਅੱਛਾ ਸਾਲਾ ਬਹੁਤ ਛੇਤੀ ਹੋਣ ਲੱਗ ਗਿਆ ਬੂਟਾ ਵੀ, ਪਤਾ ਨਹੀਂ ਬੀਜਾਂ 'ਚ ਸੁਧਾਰ ਆ ਗਿਆ ਹਨਾ।
ਹੂੰ
ਬੀਜ ਬੀਜ ਹੁਣ ਜਿਹੜੇ ਨੌ ਦਸ ਇੱਕ ਤੇਰਾਂ ਆ ਗਿਆ, ਇਹ ਨਾਲੇ ਠੀਕ ਆ ਬੀਜ, ਜਿਹੜੀ ਵਜਨ ਘੱਟ ਆ।
ਹੁਣ ਰੇਟ ਰੂਟ ਵੀ ਸਹੀ ਆ ਨਾ,
ਜਿਹੜਾ ਜੀ ਅੜਤਾਲੀ ਪਹਿਲਾ ਬੀਜ ਹੁੰਦਾ ਤਾ ਉਹ ਵਜਨ ਬਹੁਤ ਹੈ,
ਹਾਂ ਹਾਂ,
ਉਹ ਹੁੰਦਾ ਲੇਟ ਹੋਣਾ।
ਉਹ ਸਾਲਾ ਹੁੰਦਾ ਲੇਟ ਹੈ।
ਉਹ ਫਿਰ ਉਹਨੇ ਟਾਈਮ ਪੂਰਾ।
ਇੱਕ ਉਹਨੂੰ ਮੈਂ ਗੱਠਾ ਜਿਹਾ ਹੋ ਜਾਂਦਾ ਇਹ। ਇਹ ਹੁਣ ਜਿਹੜੇ ਹੁਣ ਬੂਟੇ ਖੜੇ ਆ ਸਾਹਮਣੇ
ਹਾਂ
ਸਾਹ ਪਏ ਆ ਦੇਖ ਲੈ ਬੂਟੇ।
ਸਾਫ ਭਾਈ ਦੇਖ ਲੈ, ਉਹਨਾਂ ਦੇ ਸਿੱਧੇ ਗਏ ਵੇ ਹਨ। ਆਹ ਤੀਆ ਸਾਲ ਲੱਗਣਾ ਇਹਨਾਂ ਨੂੰ, ਜਾਂ ਮੈਂ ਕਹਿੰਦਾ ਲੱਗਿਆ ਵਾ ਤੀਆ ਇੱਧਰਲੇ ਇੱਧਰਲੇ ਨੂੰ,
ਅੱਛਾ,
ਅੱਛਾ ਤੀਆ ਲੱਗਿਆ ਹੋਇਆ ਇਹਨਾਂ ਨੂੰ ਸਾਹਮਣੇ ਵਾਲਿਆਂ ਨੂੰ।
ਇੱਧਰ ਨੂੰ ਤੀਆ, ਉਹਨੂੰ ਦੂਆ, ਉਹਨੂੰ ਹੁਣ ਤੀਆ ਲੱਗਣਾ ਇੱਧਰਲੇ ਮੁਰਲੇ ਨੂੰ, ਇੱਧਰਲਾ ਤੀਆ।
ਅੱਛਾ ਇਹਨੂੰ ਦੂਆ। ਹਾਂ, ਇਹ ਆਹ ਤੀਏ ਵਾਲੇ ਆ।
ਹਾਂ
ਨਹੀਂ ਕੋਈ ਮਾੜੀ ਫਸਲ ਤਾਂ ਕੋਈ ਨਹੀਂ ਹੈ ਇਹ ਜੇ ਦੇਖਿਆ ਜਾਵੇ।
ਨਾ ਨਾ ਬਹੁਤ ਵਧੀਆ ਹੈ। ਇਹਦੇ ਮੈਂ ਮੇਰੀ ਗੱਲ ਸੁਣਦਾ ਹੁਣ ਤੂੰ, ਜੇ ਬੂਲਰ ਪੰਜ ਸਾਲ ਵੀ ਹੁੰਦੇ ਆ, ਪਰ ਸਾਲੀ ਧਰਤੀ ਫੜਨ ਵਾਲੀ ਚਾਹੀਦੀ, ਬਾਈ ਜਗ੍ਹਾ ਨਹੀਂ ਹੁੰਦੇ, ਸਿਉਂਕ ਚੜ ਜਾਂਦੀ ਇਹਨੂੰ।
ਹਾਂ
ਹੂੰ
ਜਿਹੜਾ ਡਾਕਰ ਡੁੱਕਰ ਜ਼ਮੀਨ ਵਾਨੀ ਕਾਮਯਾਬ ਹੈਗੇ,
ਉਹ ਤਾਂ ਕਲੋਰੋ ਕਲੂਰੋ ਹੂੰ ਡਾਕਟਰ ਤਾਂ ਜਮਾ ਨਹੀਂ ਹੁੰਦਾ,
ਊਂ ਵੀ ਊਂ ਵੀ ਦਵਾਈ ਦਵੂਈ ਪੈਂਦੀ ਆ ਨਾ, ਡਾਇਆ ਡੂਆ ਉੱਕਣੇ ਫਸਲ ਮੰਗਣੇ ਗੌਰ ਆ।
ਗੱਲ ਤਾਂ ਛੋਟੀ ਜ਼ਮੀਨ ਆ ਉਰੇ। ਦਵਾਈ ਦੂਏ ਸਭ ਪਾਉਣੀ ਪੈਂਦਾ, ਡਾਇਆ ਏਜੰਟ ਸਭ ਕੁਝ ਪਾਉਣਾ ਪੈਂਦਾ ਇਹਦੇ ਨੂੰ।
ਬਹੁਤ ਪਾਉਣਾ ਪੈਂਦਾ
ਫਸਲ 'ਚ ਨਹੀਂ ਵਿੰਦਰ ਸਮਾਨ ਆ।
ਕੀੜਾ ਕੀੜਾ ਸਾਲੇ ਦੇ ਉੱਪਰ ਲੱਗਦਾ ਨਾ ਤਾਂ ਸਪਰੇਅ ਹੋਣੀ ਹੈ, ਫਸਲ ਪਤਾ ਬੰਦਾ ਸਪਰੇਅ ਵੀ ਕਰ ਦੂ।
ਸਾਨੂੰ ਨਾ ਦੋ ਤਿੰਨ ਜਣਿਆਂ ਨੂੰ ਪਿੰਡ 'ਚ ਲੋਕ ਕਹਿੰਦੇ ਆ ਵੀ ਤੁਸੀਂ ਸਮਾਨ ਵੱਧ ਪਾਉਂਦੇ ਆ ਫਸਲ 'ਚ, ਜਾਣੀ ਇਹਨਾਂ ਦਾ ਬੂਟਿਆਂ ਦਾ ਵੀ ਉਹੀ ਕੰਮ ਆ ਵੀ।
ਲਾਹੌਰ ਕੀੜਾ ਉਹਦੇ ਏਦਾਂ ਬਰਸਾਤ ਮਾ ਛਾਂਗ ਵੀ ਦਿੱਤੇ ਨਾ ਇਹ ਬਰਸਾਤ ਚ।
ਸਾਡਾ।
ਹੁਣ ਹੁਣ ਇਹ ਅਸਲੀ ਸ਼ਿੰਗਾਈ ਹੁਣ ਇਹਦੇ ਪੱਤੇ ਝੜੇ ਤੇ
ਹੂੰ
ਹਾਂ ਹਾਂ
ਜਿਹਦਾ ਬਰਸਾਤ ਮਾ ਇਹਨੂੰ ਛੇੜਤਾ ਟਹਿਣੀ ਨੂੰ, ਉੱਥੇ ਦੇ ਨਾ ਪਾਣੀ ਨਿਕਲਣਾ, ਉੱਥੇ ਕੀੜਾ ਪੈ ਜਾਣਾ ਇਹਨੂੰ।
ਹਾਂ, ਕੀੜਾ ਪੈ ਜਾਣਾ।
ਅੱਛਾ,
ਇਹ ਵੀ ਲਾਉਣੇ ਵਾਲੇ ਨੂੰ ਪਤਾ ਹੈ,
ਹਾਂ, ਇਹ ਸਾਲੇ ਬਹੁਤ ਤਜਰਬੇ ਆ।
ਹਾਂ, ਉੱਕਣੇ ਤਜਰਬਾ ਹੋ ਜਾਂਦਾ।
ਹਾਂ,
ਤਜਰਬਾ ਹੋ ਜਾਂਦਾ।
ਹੁਣ ਸਾਨੂੰ ਮੱਕੀ ਦਾ ਪੂਰਾ ਤਜਰਬਾ ਹੋ ਗਿਆ ਵੀ ਮੱਕੀ ਕਦਮ ਕਿਆ।
ਹੁਣ ਪਹਿਲਾਂ ਪਹਿਲਾਂ ਲੋਕ ਟੀਕਾ ਵੀ ਲਾਉਂਦੇ ਰਹੇ ਉਹਦੇ ਚ, ਦਵਾਈ ਭਰ ਕੇ ਨਾ
ਅੱਛਾ,
ਹਾਂ ਹਾਂ,
ਟੀਕਾ ਮਾਰਨ ਸਾਲਾ ਖੱਡ ਚ ਹੈ, ਨਹੀਂ ਉਹਦਾ ਵਿੱਚ ਤੇ ਕੱਢੀ ਜਾਂਦਾ ਤਾਂ ਕੀੜਾ ਉਹ।
ਉਸ ਚਿੱਟੇ ਜਿਹਾ ਸੁੰਡ ਪੜ ਜਾਂਦਾ।
ਹੁਣ ਲੋਕ ਜੜਾਂ ਚ ਪਾਉਣ ਲੱਗ ਗਏ ਹੁਣ ਆਪਣਾ, ਹੁਣ ਜੜਾਂ ਤੇ ਠੀਕ ਆ ਕੰਮ।
ਹੂੰ ਹੂੰ
ਸਾਡੇ ਕੋਲ ਮੱਕੀ ਦਾ ਤਜਰਬਾ ਫੁੱਲ ਹੈ, ਸਾਨੂੰ ਅੱਠ ਸਾਲ ਹੋ ਗਏ ਬੀਜਦਿਆਂ ਨੂੰ।
ਆ ਉਹੀ ਗੱਲ ਆ, ਹੁਣ ਜਿਹੜਾ ਬੰਦਾ ਜਿੱਧਰ ਪੈ ਗਿਆ ਉਧਰ ਨੂੰ ਪਿਆ ਪਿਆ।
ਕਣਕ ਵੱਢਦੀ ਦਾ ਕਣਕ ਵੱਢਦੀ ਸਾਰ ਅਸੀਂ ਮੱਕੀ ਬੀਜ ਦੇਣੀ ਆ
ਹੂੰ
ਲੋਕ ਡਰ ਜਾਂਦੇ ਆ ਨਹੀਂ।
ਅਚਾਰ ਵਾਸਤੇ। ਬੰਦੇ ਡਰ ਜੰਨੇ ਵੀ ਐ ਹੋਊਗਾ ਇਹ ਹੋਊਗਾ, ਕੁਛ ਨਹੀਂ ਹੁੰਦਾ, ਮੱਕੀ ਐਨ ਟੌਪ ਦੀ ਹੁੰਦੀ ਆ ਆਪਣੇ।
ਨਾ ਨਾ ਠੀਕ ਹੈ, ਵਧੀਆ ਹੈ।
ਹੂੰ ਉੱਕਣੇ ਤਜਰਬਾ ਹੋ ਜਾਂਦਾ।
ਜਿਹੜੇ ਹੁਣ ਮੇਰੀ ਥੋੜਾ ਠੇਕਾ ਵੀ ਤਾਂ ਆਹੀ ਜੇ ਬਾਈ ਜਗ੍ਹਾ ਨਾ ਬਹੁਤ ਜ਼ਿਆਦਾ ਠੇਕਾ, ਅਗਲਾ ਤਿੰਨ ਤਿੰਨ ਚਾਰ ਚਾਰ ਫਸਲਾਂ ਕੱਢਦਾ ਬਾਈ, ਤਾਂ ਬਚਦਾ ਉਹਨਾਂ ਨੂੰ।
ਅਸੀਂ ਆਉਂਦੇ ਹੋਏ
ਨਹੀਂ ਕਿੱਥੇ ਬਾਜੂ ਇੰਨੇ ਠੇਕੇ 'ਚ ਯਾਰ।
ਨਹੀਂ ਕਿੱਥੇ ਕਿੱਥੇ
ਅਸੀਂ ਹੁਣ ਆਉਂਦੇ ਆਉਂਦੇ ਆਹੀ ਗੱਲ ਕਰਦੇ ਆਉਂਦੇ ਤੇ ਇਹਨੇ ਇੱਕ ਕਿੱਲਾ ਸਿੱਟਤਾ ਘਲਾੜ ਦਾ।
ਹਾਂ ਹੂੰ
ਇਹ ਮੈਨੂੰ ਕਹਿੰਦਾ ਗੰਨਾ ਬਾਈ ਨਾ ਦਵਾਂ। ਮੈਂ ਕਾਤੇ ਵੀ ਗੰਨਾ ਤਾਂ ਵਧੀਆ ਹੋਇਆ ਤੇਰਾ।
ਹੂੰ ਹੂੰ
ਕਹਿੰਦਾ ਲੇਬਰੇ ਬਹੁਤ ਬਣ ਗਈ। ਲੇਬਰੇ ਅੱਸੀ ਰੁਪਏ ਨੂੰ ਤਾਂ ਫੇਰ ਜਾਣਾ ਹੀ ਦਾ ਕੰਮ ਨੇ ਉੱਪਰ ਨੂੰ।
ਹੂੰ ਵੈਸੇ ਲੋਕਾਂ ਨੇ ਪੜ ਦੇਣਾ ਜੇ ਰੇਟ ਮੰਗੀ ਭਾਈ।
ਹਾਂ, ਪੱਚੀ ਛੱਬੀ ਹਜ਼ਾਰ ਰੁਪਇਆ ਬਣ ਗਿਆ।
ਨਹੀਂ ਮੇਰਾ ਮਨ ਹੂੰ
ਦਿਹਾੜੀ ਵਾਲੇ ਦਾ ਕੰਮ ਖਤਮ ਹੋ ਗਿਆ ਇਹਨਾਂ ਦਾ, ਚੱਕ ਤੇ ਫੱਟੇ ਹੁਣ
ਹਾਂ, ਜਮਾਂ ਹੀ ਜਮਾਂ ਹੀ।
ਮੇਰਾ ਮਨ ਇਹੀ ਕਰਦਾ ਵੀ ਮੈਂ ਗੰਨਾ ਪੱਟ ਦੇਵਾਂ, ਕਿਉਂ ਘਲਾੜੀ ਪਰ
ਦਿਹਾੜੀ ਵਾਲੇ ਦਾ ਪਿਆ ਆਇਆ ਕੰਮ। ਜੇ ਦੋ ਤਿੰਨ ਮਹੀਨਾ ਆ ਗਿਆ ਮਰੰਡੇ ਬਿੱਲ ਮਾ ਗੰਨਾ ਘਾਟਣੇ ਵਾਲੀ ਇਹ ਵੀ ਵਿਹਲੇ।
ਵਿਹਲੇ ਫੇਰ ਫੇਰ ਨਜ਼ਾਰਾ ਆ ਜਾਊਗਾ।
ਇਹ ਵੀ ਵਿਹਲੇ ਫੇਰ, ਨਾਲੇ ਊਂ ਵੀ ਜਦੇ ਜਾਂਦਾ ਉਹ ਸਿੱਧਾ ਚੈਨ ਪ
ਹੋਰ ਕੀ ਆ।
ਹਾਂ, ਉਹ ਚੱਲ ਕੋਈ
ਸਿੱਧਾ ਕਰਦਾ ਉਹ ਗੁੱਲੀ ਵਾਲਾ।
ਉਹ ਨਹੀਂ ਦੇਖ ਹੁਣ ਜਾਇਜ਼ ਚਾਹੀਦਾ ਕੰਮ,
ਗੱਲ ਨਹੀਂ, ਲਾਈਨ 'ਚ ਵੀ ਲੈ ਜਾਏਂਗੇ, ਪਰ ਇੰਨਾ ਕਾ ਵੀ ਸੁੱਖ ਤਾਂ ਹੋਊਗਾ।
ਹਾਂ
ਨਜਾਇਜ਼ ਨਹੀਂ ਚਾਹੀਦਾ।
ਉਹਦਾ ਸੁਣ ਲੈ, ਪਿਛਲੀ ਵਾਰ ਮਸ਼ੀਨ ਆਈ ਹੋਈ ਸੀ ਇੱਕ ਸੌ ਅਠਾਰਾਂ ਰੁਪਏ 'ਚ, ਉਹ ਮਿੱਲ 'ਚ ਪਹੁੰਚ ਕਰਦੇ ਸੀ, ਖੇਤ 'ਚ ਵੱਢ ਕੇ ਘੜ ਕੇ ਟਰਾਲੀਆਂ ਸਾਰਾ ਕੁਝ ਉਹਨਾਂ ਦਾ। ਤੁਸੀਂ ਸਿਰਫ ਉਹ ਬੰਦੇ ਜਿਹੜੇ ਚਾਹੇ ਤਿੰਨ ਜਣੇ ਹੋਣਗੇ, ਇੱਕ ਮਸ਼ੀਨ ਵਾਲਾ, ਦੋ ਟਰਾਲੇ ਵਾਲੇ, ਚਾਰ ਰੋਟੀ ਦੇਣੀ ਉਹਨਾਂ ਨੂੰ।
ਹਾਂ, ਜਾ ਕੇ ਕੰਡਾ ਕਰਾ। ਹਾਂ
ਨਾ ਨਾ ਠੀਕ ਹੈ।
ਇੱਕ ਸੌ ਅਠਾਰਾਂ ਰੁਪਏ ਉਹ ਤਾਂ ਜਾਇਜ਼ ਪੈਂਦਾ ਨਾ, ਤੁਸੀਂ ਜਾਣਾ ਨਾ ਕੁਝ ਕਰਨਾ।
ਹੋਰ
ਅਰ ਸੁਣ ਲਓ, ਉਹ ਬੰਦੇ ਦੀਆਂ ਪਰਚੀਆਂ ਵੀ ਨਾਲ ਲੱਗਦੀਆਂ ਲੱਗਦੀਆਂ ਸਾਰੀਆਂ।
ਹੂੰ ਉਹ ਲੱਗਣੀ ਹੀ ਆ ਵੇ, ਨਿਬੜਦਾ ਕਰਨਾ ਉਹਦਾ ਕੰਮ ਉਹਨਾਂ ਨੇ।
ਆਹੋ ਵੀ ਲੱਗਣੀ ਆ ਉਹ ਉਹ ਤਾਂ ਲੱਗਣੀ ਬੰਦੇ ਨੇ ਹੋਰ ਨਹੀਂ ਜ਼ਰੂਰ ਭਰਨੇ ਆ ਕੇ ਮੁੜ ਕੇ।
ਹਾਂ, ਉਹ ਚੀਜ਼ ਜ਼ਿਆਦਾ ਫਾਇਦੇਮੰਦ ਆ।
ਹਾਂ ਹੂੰ
ਇਹ ਸਾਲਾ ਹੋ ਜਾਣਾ ਆਪਣੇ ਸਿਸਟਮ ਕਾਮਯਾਬ।
ਅੱਛਾ, ਸਾਲੀ ਲੇਬਰ ਹਰੇਕ ਚੀਜ਼ ਪਰੇ ਵੱਧ ਗਈ, ਜੀਰੀ ਲਵਾਈ ਲਵੂਈ ਵੀ ਹਰੇਕ ਚੀਜ਼।
ਲੇਬਰ ਜ਼ਿਆਦਾ ਹੁਣ ਜ਼ਿਮੀਂਦਾਰ ਨੂੰ ਰਗੜਦੀ ਆ,
ਹਾਂ।
ਜਿਹੜਾ ਉਹ ਹਰਿੰਦਰ ਰਿਆੜਾ ਮੁੰਡਾ ਗੰਨੇ ਦੀ ਖੇਤੀ ਕਰਦਾ, ਅਸੀਂ ਉਹਦੇ ਕੋਲ ਜਾ ਕੇ ਆਏ ਆ।
ਝਾੜ ਘਟੀ ਜਾਂਦਾ। ਹਾਂ ਹਾਂ ਹੂੰ ਹੂੰ ਹੂੰ
ਉਹਦੇ ਕੋਲ ਆਪਦੀ ਕੰਬਾਈਨ ਆ, ਆਪਦੀ ਟਰਾਲੇ ਆ। ਉਹ ਕਹਿੰਦਾ ਵੀ ਸੱਤ ਤੇ ਪੰਜ ਕਿਲੋਮੀਟਰ ਪਰ ਚੱਡਾ ਸ਼ੂਗਰ ਮਿੱਲ ਆ।
ਹੂੰ
ਕਹਿੰਦਾ ਅਸੀਂ ਅਸੀਂ ਕਿਆ ਕਰਦੇ ਆ, ਉਹ ਜਿਹੜਾ ਤਾਂ ਉਹਨੇ ਬੀਜ ਬੀਜਣਾ ਗਨੇਰੀਆਂ ਤਿਆਰ ਕਰਦਾ ਨਾ ਉਹ, ਮਗਰ ਗੁੱਲੀ ਬਚਦੀ ਆ, ਆਪਾਂ ਨੂੰ ਉਹੀ ਦਿੱਕਤ ਪਾਉਂਦੀ ਆ।
ਹੂੰ ਹੂੰ ਹੂੰ।
ਉਹ ਕਹਿੰਦਾ ਸਾਡੀ ਟਰਾਲੇ ਜਾਂ ਟਰਾਲੇ ਜਾ।